ਕੋਈ ਬੱਚਾ, ਕੋਈ ਲੇਡੀ, ਕੋਈ ਵਪਾਰੀ ਬਿਲਕੁਲ ਸੇਫ ਨਹੀਂ ਹੈ। ਦੁਸਹਿਰੇ ਵਾਲੇ ਦਿਨ ਤਿੰਨ ਬੰਦੇ, ਇੱਕ 18 ਸਾਲ ਦਾ ਬੱਚਾ ਵੀ ਸੀਗਾ, ਗੋਲੀਆਂ ਨਾਲ ਮਾਰਤੇ।
ਲੁਧਿਆਣੇ 'ਚ।
ਲੁਧਿਆਣੇ ਦੇ ਵਿੱਚ।
ਉਹਨਾਂ ਦਾ ਜੈਨ ਸਾਹਿਬ, ਗੋਲੀ ਕਿਸੇ ਦੇ ਲੱਗਣੀ, ਗੋਲੀ ਨਾਲ ਮਰਨਾ ਬਹੁਤ ਵੱਡੀ ਗੱਲ ਬਹੁਤ ਵੱਡੀ ਗੱਲ।
ਬਹੁਤ ਵੱਡੀ ਗੱਲ ਹੁੰਦੀ ਅੱਜ ਕੱਲ੍ਹ।
ਹੁਣ ਤਾਂ ਇਹ ਨਾਰਮਲ ਹੋ ਗਿਆ ਕੰਮ।
ਅੱਜ ਕੱਲ੍ਹ ਆਪ ਦੀ ਸਰਕਾਰ ਤੋਂ ਬਾਅਦ
ਮਰਨ ਵਾਲਾ ਬੱਚਾ 18 ਸਾਲ ਦਾ, ਮਾਰਨ ਵਾਲਾ ਬੱਚਾ 20 ਸਾਲ ਦਾ।
ਕੋਈ ਮੁਸਲਮਾਨਾਂ ਦਾ ਕੋਈ ਜਲੂਸ ਨਿਕਲ ਰਿਹਾ ਸੀਗਾ, ਕੋਈ ਪੁਤਲਾ ਪੁਤਲਾ ਸਾੜਿਆ ਉਹਨਾਂ ਨੇ, ਇੱਕ ਹਿੰਦੂ ਬੰਦਾ ਆ ਗਿਆ ਉਹਦੇ ਵਿੱਚ, ਉਹਨੂੰ ਫੜ ਕੇ ਕੁੱਟਤਾ। ਉਹਨੂੰ ਪੁੱਛਿਆ ਕਿਉਂ ਕੁੱਟਿਆ? ਕਹਿੰਦੇ ਜੈ ਸ਼੍ਰੀ ਰਾਮ ਕਹਿ ਰਹੇ ਸੀ। ਯਾਰ, ਪੰਜਾਬ ਦੇ ਜੈ ਸ਼੍ਰੀ ਰਾਮ ਨਹੀਂ ਕਹਿ ਸਕਦੇ ਸੀ? ਹੜ੍ਹਾਂ ਦੇ ਵਿੱਚ ਕਾਫੀ ਪੈਸਾ ਇਕੱਠਾ ਕਰ ਰਿਹਾ, ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਡਿਊਟੀ ਲੱਗੀ ਹੈ ਬਕਾਇਦਾ ਵੀ ਇਹਨਾਂ ਨੇ ਪੈਸਾ ਇਕੱਠਾ ਕਰਕੇ ਦਿਓ। ਹੜ੍ਹਾਂ 'ਚ ਕੋਈ ਲੋਕਾਂ ਨੇ ਕੁਛ ਨਹੀਂ ਕਰਨਾ, ਕੋਈ ਬਾਕੀ ਲੋਕਾਂ ਨੇ ਆ ਕੇ ਕਰ ਦੇਣਾ, ਇਹਨਾਂ ਨੇ ਕੁਛ ਨਹੀਂ ਕਰਨਾ।
ਹਰ ਐਮਐਲਏ ਐਮਪੀ ਦੀ ਵੀ ਡਿਊਟੀ ਲੱਗੀ ਹੈ ਜੀ, ਤੁਸੀਂ ਆਪਣੇ ਏਰੀਆ 'ਚੋਂ ਪੈਸੇ ਇਕੱਠੇ ਕਰਕੇ ਦਿਓ।
ਤਾਂ ਦਿਓ। ਇਹ ਤਾਂ ਹੈ ਹੀ, ਸਾਰੇ ਬੰਦੇ ਇਕੱਠੇ ਕਰ ਵੀ ਰਹੇ ਆ। ਇਹ ਜਿਹੜੀ ਸਰਕਾਰ ਆਈ ਹੈ, ਪੰਜਾਬ ਨੂੰ ਖਤਮ ਕਰਨ ਵਾਸਤੇ ਆਈ ਹੈ, ਪੰਜਾਬ ਨੂੰ ਬਣਾਉਣ ਵਾਸਤੇ ਨਹੀਂ ਆਈ। ਤੁਸੀਂ ਕੋਈ ਗੱਲ ਕਰਕੇ ਦੇਖ ਲਓ ਇਹਨਾਂ ਨਾਲ, ਇਹਨਾਂ ਨੇ ਤਰੱਕੀ ਦੀ ਕੋਈ ਗੱਲ ਨਹੀਂ ਕਰਨੀ। ਇਹਨਾਂ ਨੇ ਜਿਹੜਾ ਬੰਦਾ ਬੋਲਿਆ ਉਹਦੇ ਗਲ ਪੈ ਜਾਣਾ।
ਮਤਲਬ ਲੋਕ ਪੱਬਾਂ ਭਾਰ ਨੇ ਵੀ 2027 'ਚ ਤਖਤਾ ਪਲਟਣਾ।
ਬਿਲਕੁਲ ਤਖਤਾ ਪਲਟ ਜਾਣਾ, ਕੋਈ ਇਹਦੇ 'ਚ ਸ਼ੱਕ ਨਹੀਂ ਹੈ। ਇਹਨਾਂ ਨੇ ਕੀ ਕੀਤਾ? ਤਾਜਪੁਰ ਰੋਡ ਟਾਈਲਾਂ ਦੀ ਬਣਾਤੀ, ਮੇਨ ਰੋਡ ਹੈ, ਟਾਈਲਾਂ ਦੀ ਬਣਾਤੀ। ਉਹ ਕਿਉਂ ਬਣਾਤੀ ਜੀ? ਇਹਦੇ ਪਾਣੀ ਖੜਦਾ ਜੀ। ਪਾਣੀ ਖੜਦਾ ਹੱਲ ਨਹੀਂ ਕੀਤਾ ਵੀ ਪਾਣੀ ਕਿਉਂ ਖੜਦਾ ਵਾ, ਵੀ ਇਹਦੇ ਪੈਪ ਪਾਈਏ, ਹੋਰ ਪਾਈਏ, ਟਾਈਲਾਂ ਹੀ ਬਣਾ ਦਿਓ। ਟਾਈਲਾਂ ਨਾਲ ਜੋ ਗੱਡੀ ਚੱਲਦੀ ਹੈ, ਬਹੁਤ ਮਾੜਾ ਹਾਲ ਹੈ।
ਮਤਲਬ 100 ਰੁਪਏ ਦਾ ਕੰਮ ਸੀ, 25 ਪੈਸੇ ਕੀਤਾ ਤੇ ਪੇਮੈਂਟ ਪੂਰੀ ਲੈ ਗਿਆ।
25 ਵੀ ਨਹੀਂ ਕੀਤਾ ਹੋਣਾ, 25 ਵੀ ਨਹੀਂ ਕੀਤਾ ਹੋਣਾ।
ਮਤਲਬ ਕਾਲਾ ਬਾਜ਼ਾਰੀ ਚੱਲ ਰਹੀ ਹੈ ਜੀ।
ਪੂਰੀ ਕਾਲਾ ਬਾਜ਼ਾਰੀ। ਮੈਂ ਨਾਂ ਲੈ ਕੇ ਮਤਲਬ ਅਫਸਰ ਨੂੰ ਕੰਪਲੇਂਟ ਲਿਖ ਕੇ ਦਿੱਤੀ ਹੈ।
ਠੇਕੇਦਾਰ ਦੇਖੋ ਤੁਸੀਂ ਕੰਮ ਵੀ ਕਰ ਰਿਹਾ ਤੇ ਰਿਸ਼ਵਤਾਂ ਵੀ ਦੇ ਰਿਹਾ ਔਰ ਓਪਨ ਕਹਿ ਰਿਹਾ ਮੈਂ ਪੈਸੇ ਦੇ ਰਿਹਾ।
ਹਾਂ, ਕਹਿੰਦਾ ਪੈਸੇ ਦਿੰਦਾ ਮੈਂ ਯਾਰ, ਮੈਂ ਸਾਰੇ ਲੀਡਰਾਂ ਨੂੰ ਪੈਸੇ ਦਿੰਦਾ। ਤੁਸੀਂ ਦੇਖੋ ਨਾ ਪੈਟਰੋਲ ਪੰਪ, ਪੈਟਰੋਲ ਪੰਪ ਕਹਿੰਦੇ 11 ਵਜੇ ਤੋਂ ਬਾਅਦ ਅਸੀਂ ਨਹੀਂ ਪੈਟਰੋਲ ਪੰਪ ਖੋਲ੍ਹਣੇ। ਕਿਉਂ ਨਹੀਂ ਖੋਲ੍ਹਣੇ ਜੀ? ਇਹ ਕਹਿੰਦਾ ਲੋਕ ਲੁੱਟ ਕੇ ਲੈ ਜਾਂਦੇ ਸਾਨੂੰ।
ਕੰਜਕਾਂ ਕਿਸੇ ਘਰ ਤੋਂ ਕੰਜਕਾਂ ਨਿਕਲੀਆਂ, ਕੰਜਕਾਂ ਦੇ ਨਾਲੇ ਦਿਨ, ਤੇ ਉਹ ਵਿਚਾਰੀਆਂ ਆਪਣੇ ਘਰਾਂ ਨੂੰ ਜਾ ਰਹੀਆਂ, ਉਹਨਾਂ ਦੇ ਜਿਹੜੇ ਕੰਜਕਾਂ ਦੇ ਪੈਸੇ ਲਿੱਤੇ ਸੀ ਉਹ ਖੋਹ ਕੇ ਲੈ ਗਏ।
ਉਹ ਵੀ ਖੋਹ ਕੇ ਲੈ ਗਏ।
ਦੱਸੋ, ਇਹ ਹਾਲਾਤ ਨੇ ਅੱਜ ਕੱਲ੍ਹ।
ਆਹ ਰਾਜ ਸਭਾ ਦਾ ਵੀ ਬਣਾਇਆ ਜਿਹੜਾ ਮੈਂਬਰ ਦਾ ਰਜਿੰਦਰ ਗੁਪਤਾ ਜੀ ਬਣਾਏ ਨੇ, ਹੈਂ, ਮੈਨੂੰ ਦੱਸੋ ਇਹਨੂੰ ਹੁਣ ਕੈਂਡੀਡੇਟ ਬਣਾਤਾ ਉੱਥੇ ਦਾ, ਤੁਸੀਂ ਕੀ ਸਮਝਦੇ ਹੋ? ਐਵੇਂ ਕੈਂਡੀਡੇਟ ਬਣਾਤਾ?
ਨਹੀਂ, ਤੁਸੀਂ ਕਹਿਣ ਤੋਂ ਗੁਰੇਜ਼ ਕਰ ਰਹੇ ਹੋ ਵੀ ਇਹ ਜਿਹੜੇ ਲੋਕ ਬਣੇ ਨੇ, ਇਹ ਮਿਲੀਅਨਰ ਲੋਕ ਨੇ, ਪੈਸਾ ਇਹਨਾਂ ਕੋਲ ਜ਼ਿਆਦਾ, ਇਹਨਾਂ ਦੀ ਪਾਕਟ ਜਿਹੜੀ ਉਹ ਭਾਰੀ ਹੈ, ਤਾਂ ਕਰਕੇ ਇਹਨਾਂ ਦੇ ਇਹ ਨਜ਼ਰਾਂ 'ਚ ਆ ਜਾਂਦੇ ਨੇ ਲੋਕ।
ਇਹੀ ਤਾਂ ਗੱਲ ਹੈ ਵੀ ਇਹਨਾਂ ਨੂੰ ਆਪ ਪਾਰਟੀ ਨੇ ਪੈਸਾ ਚਾਹੀਦਾ ਵਾ, ਪੰਜਾਬ ਨੂੰ ਲੁੱਟਣ ਆਏ ਨੇ। ਲੁੱਟ ਹੀ ਲਿਆ, ਲੁੱਟਣ ਕੀ ਆਏ ਨੇ, ਲੁੱਟ ਹੀ ਲਿਆ। ਇਕੱਲੇ ਭਾਰਤੀ ਜਨਤਾ ਪਾਰਟੀ ਨਹੀਂ ਜਿੱਤ ਸਕਦੀ।
ਮਤਲਬ ਵੱਡੀ ਲੀਡਰਸ਼ਿਪ ਇਸ ਫੈਸਲੇ ਦੇ ਹੱਕ 'ਚ ਹੈ।
ਦੂਜੇ ਨੰਬਰ ਤੇ ਜਿਹੜੇ ਅਕਾਲੀ ਵੀ ਇਕੱਲੇ ਨਹੀਂ ਜਿੱਤ ਸਕਦੇ, ਇਹ ਦੋਨੇ ਇਕੱਠੇ ਹੋਣਗੇ ਤਾਂ ਜਿੱਤ ਸਕਦੇ ਆ।
ਤੋ ਸਿੱਧੀ ਗੱਲ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ।
ਅੱਜ ਮੌਜੂਦ ਆ ਅਸੀਂ ਸਟੂਡੀਓ ਦੇ ਵਿੱਚ, ਸਾਡੇ ਨਾਲ ਲੁਧਿਆਣਾ ਸ਼ਹਿਰ ਦੇ ਉੱਘੇ ਬਿਜ਼ਨਸਮੈਨ ਵਿਨੋਦ ਜੈਨ ਜੀ ਸਾਡੇ ਨਾਲ ਨੇ। ਗੱਲ ਕਰਾਂਗੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਵੀ ਪੰਜਾਬ ਦੀ ਜਿਹੜੀ ਰਾਜਨੀਤੀ ਹੈ ਉਹ ਕਿਹੜਾ ਰੁਖ ਅਖਤਿਆਰ ਕੀਤਾ ਹੋਇਆ ਔਰ ਪੰਜਾਬ ਸਰਕਾਰ ਜਿਹੜੀ ਹੈ ਉਹ ਵਾਕਈ ਜਿਸ ਹਿਸਾਬ ਨਾਲ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਔਰ ਉਹਨਾਂ ਨੇ ਵੱਡੇ ਵੱਡੇ ਜੋ ਦਾਅਵੇ ਕੀਤੇ ਪੰਜਾਬ ਦੇ ਲੋਕਾਂ ਨਾਲ ਵੀ ਉਹਨਾਂ ਨੂੰ ਸੁਰੱਖਿਅਤ ਜੀਵਨ ਜਿਹੜਾ ਪੰਜਾਬ ਦੇ ਵਿੱਚ ਦਿੱਤਾ ਜਾਏਗਾ, ਕੀ ਉਹ ਮਾਹੌਲ, ਉਹ ਸੁਹਾਵਣਾ, ਜਿਹੜੀਆਂ ਗੱਲਾਂ ਵੱਡੀਆਂ ਵੱਡੀਆਂ ਕੀਤੀਆਂ ਗਈਆਂ, ਕੀ ਉਹ ਪੰਜਾਬ ਦੇ ਲੋਕਾਂ ਨੂੰ ਮਿਲ ਪਾ ਰਹੀਆਂ ਨੇ ਕਿ ਨਹੀਂ? ਇਸੇ ਤੇ ਅੱਜ ਚਰਚਾ ਕਰਾਂਗੇ। ਵਿਨੋਦ ਜੈਨ ਜੀ ਸਾਡੇ ਨਾਲ ਮੌਜੂਦ ਨੇ ਸਟੂਡੀਓ, ਸਵਾਗਤ ਕਰ ਲੈਂਦੇ ਹਾਂ। ਜੈਨ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ।
ਜੈਨ ਸਾਹਿਬ, ਕਿੱਦਾਂ ਦੇਖਦੇ ਹੋ ਪੰਜਾਬ ਦੇ ਮੌਜੂਦਾ ਹਾਲਾਤ ਨੇ ਜਿਹੜੇ, ਤੁਸੀਂ ਵੀ ਭਲੀ ਭਾਂਤੀ ਜਾਣੀ ਹੋ ਕਿਉਂਕਿ ਤੁਸੀਂ ਸਮਾਜ ਦੇ ਵਿੱਚ ਇੱਕ ਵਿਚਰਦਾ ਚਿਹਰਾ ਹੋ, ਤੇ ਕਿੱਦਾਂ ਲੱਗਦਾ ਵੀ ਪੰਜਾਬ ਦੇ ਲੋਕ ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਫਤਵਾ ਦਿੱਤਾ ਉਹਨਾਂ ਨੇ, ਉਹਦੇ ਤੋਂ ਕਿਤੇ ਭਲੀ ਭਾਂਤੀ ਉਹ ਜਾਣਬੁੱਝ ਕੇ ਤਾਂ ਨਹੀਂ ਕਿਤੇ ਵੋਟਾਂ ਪੈ ਗਈਆਂ ਜਾਂ ਅਣਜਾਣੇ 'ਚ ਕਿਤੇ ਵੋਟਾਂ ਪੈ ਗਈਆਂ ਵੀ ਉਹ ਚੀਜ਼ਾਂ ਇੰਪਲੀਮੈਂਟ ਨਹੀਂ ਹੋ ਰਹੀਆਂ ਪੰਜਾਬ ਤੇ, ਜੋ ਚੀਜ਼ਾਂ ਪੰਜਾਬ ਦੇ ਲੋਕ ਚਾਹੁੰਦੇ ਸੀ ਕੀ ਉਹਨਾਂ ਨੂੰ ਮਿਲ ਪਾ ਰਹੀਆਂ?
ਜਦੋਂ ਵੋਟਾਂ ਪਾਈਆਂ ਉਸ ਟਾਈਮ ਇਹ ਲੱਗਦਾ ਸੀ ਵੀ ਜਿਹੜੀ ਆਪ ਦੀ ਸਰਕਾਰ ਬੜੀ ਕਾਮਯਾਬ ਸਰਕਾਰ ਰਹੇਗੀ ਕਿਉਂਕਿ ਇਹਨਾਂ ਦੀਆਂ ਗੱਲਾਂ ਸੁਣਾਉਣ ਦਾ ਸਟਾਈਲ ਬੜਾ ਤਕੜਾ ਸੀਗਾ ਲੋਕਾਂ ਨੂੰ ਵਿਸ਼ਵਾਸ ਸੀ, ਤਾਂ ਹੀ 92 ਸੀਟਾਂ ਜਿੱਤਣੀਆਂ ਬਹੁਤ ਵੱਡੀ ਗੱਲ ਹੈ ਕਿਸੇ ਵੀ ਪਾਰਟੀ ਲਈ।
ਜੀ, ਜੀ। ਬਿਲਕੁਲ।
ਲੋਕਾਂ ਨੇ ਬਹੁਮਤ ਦਿੱਤਾ ਇਹਨਾਂ ਨੂੰ ਬੜੇ ਵਿਸ਼ਵਾਸ ਦੇ ਨਾਲ, ਪਰ ਹੋਇਆ ਵਿਸ਼ਵਾਸਘਾਤ। ਅੱਜ ਤੁਸੀਂ ਗੱਲ ਕਰ ਰਹੇ ਹੋ ਵੀ ਪੋਜੀਸ਼ਨ ਕੀ ਹੈ ਪੰਜਾਬ ਦੀ, ਬਹੁਤ ਮਾੜੇ ਹਾਲਾਤ ਨੇ। ਕੋਈ ਬੱਚਾ, ਕੋਈ ਲੇਡੀਜ਼, ਕੋਈ ਵਪਾਰੀ ਬਿਲਕੁਲ ਸੇਫ ਨਹੀਂ ਹੈ। ਪਤਾ ਨਹੀਂ ਘਰੋਂ ਬੰਦਾ ਬਾਹਰ ਨਿਕਲਦਾ ਕਿੱਥੇ ਉਹਨੂੰ ਲੁੱਟ ਲੈਣਾ ਵਾ, ਕਦੋਂ ਬੱਚਾ ਚੱਕਿਆ ਜਾਣਾ ਵਾ, ਕਦੋਂ ਕਿਸੇ ਗੋਲੀ ਲਾ ਕੇ ਮਾਰ ਦਿੱਤਾ ਜਾਣਾ, ਕੋਈ ਨਹੀਂ ਪਤਾ। ਬਹੁਤ ਡਰ ਦਾ ਮਾਹੌਲ ਬਣਿਆ ਹੈ ਪੂਰੇ ਪੰਜਾਬ ਦੇ ਵਿੱਚ। ਖਾਸ ਕਰਕੇ ਵਪਾਰੀ ਤਬਕਾ ਤਾਂ ਵੈਸੇ ਹੀ ਬਹੁਤ ਡਰ ਚੁੱਕਿਆ, ਕਿਉਂਕਿ ਤੁਸੀਂ ਪਿੱਛੇ ਦੇਖਿਆ ਇੱਕ ਠੇਕੇਦਾਰ ਦੇ ਬੇਟੇ ਨੂੰ ਚਾਰ ਪੰਜ ਬੰਦੇ ਆ ਕੇ ਰਾੜਾਂ ਮਾਰ ਮਾਰ ਕੇ ਜ਼ਖਮੀ ਕਰਦੇ, ਮਾਰਨ ਦੇ ਮਾਹੌਲ 'ਚ ਆਏ ਸੀ ਲੇਕਿਨ ਬਚ ਗਿਆ। ਪੁਲਿਸ ਬੜੀ ਜ਼ੋਰ ਸ਼ੋਰ ਨਾਲ ਬੰਦੇ ਮਿਹਨਤ ਕਰ ਰਹੀ ਹੈ, ਪਰ ਪੂਰੇ ਰਿਜ਼ਲਟ ਦੇ ਤੱਕ ਨਹੀਂ ਪਹੁੰਚਿਆ। 17 ਤਰੀਕ ਦਾ ਇਹ ਕਾਂਡ ਹੋਇਆ, ਅੱਜ ਦੇਖ ਲਓ ਜੀ 12-13 ਦਿਨ ਹੋ ਗਏ, ਹਲੇ ਕੋਈ ਤਸੱਲੀ ਬਖਸ਼ ਕੰਮ ਨਹੀਂ ਹੋਇਆ। ਉਹਦੇ ਪਿੱਛੇ ਬਹੁਤ ਕਾਰਨ ਨੇ, ਇਹ ਕੰਮ ਇੱਦਾਂ ਤਸੱਲੀ ਬਖਸ਼ ਕਿਉਂ ਨਹੀਂ ਹੁੰਦਾ, ਕਿਉਂ ਰੁਕਾਵਟਾਂ ਆਉਂਦੀਆਂ ਨੇ। ਪਹਿਲਾਂ ਤੁਹਾਨੂੰ ਮੈਂ ਦੱਸਦਾ ਵੀ ਹਾਲਾਤ ਬਾਕੀ ਵੀ ਕਿਸ ਤਰ੍ਹਾਂ ਦੇ ਨੇ। ਦੁਸਹਿਰੇ ਵਾਲੇ ਦਿਨ ਤਿੰਨ ਬੰਦੇ, ਇੱਕ 18 ਸਾਲ ਦਾ ਬੱਚਾ ਵੀ ਸੀਗਾ, ਗੋਲੀਆਂ ਨਾਲ ਮਾਰਤੇ।
ਲੁਧਿਆਣੇ 'ਚ?
ਲੁਧਿਆਣੇ ਦੇ ਵਿੱਚ।
ਤੁਸੀਂ ਦੇਖੋ ਤਾਂ ਕਿੱਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ। ਇੱਕ ਆ ਗਿੱਲਾਂ ਦੇ ਨਹਿਰ ਦੇ ਵਿੱਚ ਕੋਲੇ ਬੰਦਿਆਂ ਨੇ ਘੇਰ ਕੇ ਬੰਦਾ ਕੁੱਟਿਆ, ਉਹਨੇ ਆਪਣੀ ਜਾਨ ਬਚਾਉਣ ਦੇ ਲਈ ਨਹਿਰ ਛਾਲ ਮਾਰੀ। ਉਸ ਮੁੰਡੇ ਨੂੰ ਨਹਿਰ ਚੋਂ ਬਾਹਰ ਨਹੀਂ ਨਿਕਲਣ ਦਿੱਤਾ, ਇੱਟਾਂ ਮਾਰ ਮਾਰ ਕੇ ਮਾਰਤਾ। ਇਹ ਤੋਂ ਵੱਧ ਸਾਲਾ ਕੀ ਮਾੜਾ ਹਾਲ ਹੋਊਗਾ? ਕਾਹਦੀ ਸੇਫਟੀ ਹੈ ਪੰਜਾਬ ਦੇ ਵਿੱਚ?
ਮਤਲਬ ਲੋਕਾਂ 'ਚ ਕਿਸੇ ਤਰ੍ਹਾਂ ਦਾ ਡਰ ਦਾ ਮਾਹੌਲ ਹੈ ਹੀ ਨਹੀਂ।
ਬਿਲਕੁਲ ਡਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਇਹ ਕਤਲ ਤਾਂ ਰੋਜ਼ ਹੁੰਦੇ ਨੇ। ਰਾਮਨਗਰ ਮੁੰਡੀਆਂ, ਉੱਥੇ 18 ਸਾਲ ਦਾ ਮੁੰਡਾ ਗੋਲੀ ਮਾਰ ਕੇ ਮਾਰਤਾ। ਮਤਲਬ ਇੱਕ ਕਹਾਣੀ ਬਈ, ਆਹ ਸ਼ੇਰਪੁਰ ਇਹ ਮਾਰਕੀਟ ਹੈ, ਉੱਥੇ ਇੱਕ ਬੰਦਾ ਗੋਲੀ ਮਾਰ ਕੇ ਮਾਰਤਾ। ਆ ਖੋਹਾਂ ਖਾਂ ਤਾਂ ਬਹੁਤ ਜ਼ਿਆਦਾ ਹੋ ਗਈਆਂ ਨਾ। ਖੋਹ ਤਾਂ ਸਵੇਰੇ 5 ਵਜੇ ਖੋਹ ਹੋ ਗਈ ਜੀ। ਬੰਦਾ ਫੈਕਟਰੀ ਤੋਂ ਗਿਆ, ਰਾਹ 'ਚ ਘੇਰ ਲਿਆ, ਪੈਕ ਹੋ ਕੇ ਭੱਜ ਗਏ।
ਨਹੀਂ, ਪਹਿਲਾਂ ਤਾਂ ਜੈਨ ਸਾਹਿਬ ਗੋਲੀ ਕਿਸੇ ਦੇ ਲੱਗਣੀ, ਗੋਲੀ ਨਾਲ ਮਰਨਾ ਬਹੁਤ ਵੱਡੀ ਗੱਲ।
ਬਹੁਤ ਵੱਡੀ ਗੱਲ ਹੁੰਦੀ ਅੱਜ ਕੱਲ੍ਹ।
ਬਹੁਤ ਵੱਡੀ ਗੱਲ। ਹੁਣ ਤਾਂ ਇਹ ਨਾਰਮਲ ਹੋ ਗਿਆ ਕੰਮ।
ਅੱਜ ਕੱਲ੍ਹ ਆਪ ਦੀ ਸਰਕਾਰ ਤੋਂ ਬਾਅਦ
ਮਰਨ ਵਾਲਾ ਬੱਚਾ 18 ਸਾਲ ਦਾ, ਮਾਰਨ ਵਾਲਾ ਬੱਚਾ 20 ਸਾਲ ਦਾ।
ਅੱਜ ਕੱਲ੍ਹ ਆਪ ਦੀ ਸਰਕਾਰ ਆਉਣ ਤੋਂ ਬਾਅਦ ਪੰਜਾਬ ਦੇ ਹਾਲਾਤ ਬਹੁਤ ਵਿਗੜੇ ਨੇ, ਬਿਜ਼ਨਸ ਖਤਮ ਹੁੰਦਾ ਜਾ ਰਿਹਾ। ਸਾਡੇ ਬੰਦੇ ਜਿਹੜੇ ਨੇ ਆਪ ਵਾਲੇ, ਪੈਸਾ ਇਕੱਠਾ ਕਰਦੇ ਲੱਗੇ ਹੋਏ ਨੇ, ਕੰਮ ਹੀ ਨਹੀਂ ਕੋਈ। ਮਤਲਬ ਜਿਹੜੇ MLA ਨੇ, ਜਿਨ੍ਹਾਂ ਦਾ ਕੰਮ ਹੈ ਸਾਰੇ ਸਿਸਟਮ ਸਹੀ ਕਰਨਾ ਜੀ, ਉਹ ਥੱਲੇ ਗਲੀਆਂ 'ਚ ਹੀ ਕੰਮ ਕਰਦੇ ਫਿਰਦੇ, ਗਲੀਆਂ 'ਚ ਹੀ ਫੋਟੋ ਖਿਚਾਈ ਜਾਂਦੇ ਨੇ। ਆਹ ਗਲੀ ਪੱਕੀ ਕਰਤੀ, ਕੱਚੀ, ਸੜਕਾਂ ਨਹੀਂ ਬਣੀਆਂ ਪੂਰੇ ਲੁਧਿਆਣੇ ਦੇ ਵਿੱਚ, ਕਿੰਨਾ ਹਾਲਾਤ ਮਾੜੇ ਨੇ। ਸੜਕ, ਸੀਵਰੇਜ, ਜਿਹੜਾ ਬੰਦਾ ਇਹੀ ਨਹੀਂ ਕੰਮ ਕਰ ਸਕਦਾ, ਬਾਕੀ ਕੰਮ ਕੀ ਕਰਨਾ? ਕੀ ਉਮੀਦ ਰੱਖ ਸਕਦੇ ਹਾਂ ਅਸੀਂ ਉਹਨਾਂ ਤੋਂ?
ਜੀ ਜੀ।
ਕੋਈ ਉਮੀਦ ਨਹੀਂ ਰੱਖ ਸਕਦੇ। ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ। ਆਪਾਂ ਜਿੰਨਾ ਵੀ ਕਹਿ ਦਈਏ ਉਨਾ ਘੱਟ ਹੈ। ਉਹਦਾ ਰੀਜ਼ਨ ਬਹੁਤ ਵੱਡਾ ਇੱਕ ਹੋਰ ਵੀ ਹੈ। ਕੋਈ ਬੰਦਾ ਉੱਠਦਾ, ਇੱਕ ਬੰਦੇ ਨੂੰ 10, 20, 50 ਗਾਲਾਂ ਕੱਢਦੇ ਆ। ਗਾਲਾਂ ਕੱਢਣ ਵਾਲੇ ਨੂੰ ਕਹਿੰਦਾ ਜੀ ਮੈਨੂੰ ਖਤਰਾ ਜਾਨ ਦਾ, ਮੇਰੇ ਤੇ ਕੋਈ ਬੰਦਾ ਅਟੈਕ ਕਰ ਸਕਦਾ। ਉਹ ਜਾਂਦਾ, ਸਰਕਾਰ ਉਹਨੂੰ ਗਨਮੈਨ ਦੇ ਦਿੰਦੀ ਹੈ, ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਸੱਤ ਸੱਤ। ਉਹ ਕਰਦੇ ਕੀ ਹੈ?
ਅੱਜ ਇਲੈਕਸ਼ਨ ਹੋਏ ਨੇ ਜੈਨ ਸਾਹਿਬ ਪਿਛਲੇ, ਤੁਸੀਂ ਗਨਮੈਨ ਦੀ ਗੱਲ ਕੀਤੀ, ਪਿੱਛੇ ਹੁਣ ਲੁਧਿਆਣੇ ਜਿਹੜੀ ਜਿਮਨੀ ਚੋਣ ਹੋਈ ਹੈ, ਉਹਦੇ 'ਚ ਕਹਿੰਦੇ ਆਮ ਆਦਮੀ ਪਾਰਟੀ ਨੇ ਕਈ ਲੋਕਾਂ ਨੂੰ ਗਨਮੈਨ ਦੇ ਦਿੱਤੇ ਡਿਊਰਿੰਗ ਇਲੈਕਸ਼ਨ। ਤੇ ਜਦੋਂ ਇਲੈਕਸ਼ਨ ਖਤਮ ਹੋਏ ਆ ਤੇ ਉਹ ਸਿਕਿਉਰਿਟੀ ਵਾਪਸ ਲੈ ਲਈ, ਕਿਉਂਕਿ ਜਿੱਤ ਗਏ ਅਗਲੇ।
ਕਾਰਨ ਹੈ ਜੀ, ਜਿਹੜੇ ਅੱਜ ਹਜ਼ਾਰਾਂ ਹੀ ਬੰਦੇ ਸਰਕਾਰ ਨੇ ਗਨਮੈਨ ਲੋਕਾਂ ਨੂੰ ਦਿੱਤੇ ਆ ਸੇਫਟੀ ਵਾਸਤੇ ਜੀ, ਕਿਹੜੀ ਸੇਫਟੀ ਕਰਨ ਲੱਗੇ ਹੋ? ਜਿਹੜਾ ਬੰਦਾ ਗਾਲਾਂ ਹੀ ਕੱਢੀ ਜਾਣੀ ਹੈ ਦੂਜੇ ਬੰਦਿਆਂ ਨੂੰ, ਹਾਲਾਤ ਖਰਾਬ ਕਰਨੇ ਪੰਜਾਬ ਦੇ, ਹਿੰਦੂ ਸਿੱਖ ਦਾ ਚੱਕਰ, ਹਿੰਦੂ ਮੁਸਲਮਾਨ ਦਾ ਚੱਕਰ, ਐਵੇਂ ਇੱਕ ਦੂਜੇ ਦੇ ਉੱਤੇ ਗਾਲਾਂ ਕੱਢ ਕੱਢ ਕੇ ਮਾਹੌਲ ਖਰਾਬ ਕਰ ਰਹੇ ਆ। ਜਿਹੜੇ ਸਹੀ ਧਰਮ ਨੂੰ ਮੰਨਣ ਵਾਲੇ ਲੋਕ ਹੈ, ਚਾਹੇ ਉਹ ਸਿੱਖ ਧਰਮ ਹੈ, ਚਾਹੇ ਉਹ ਹਿੰਦੂ ਧਰਮ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਈਸਾਈ ਹੈ, ਕੋਈ ਬੰਦਾ ਇੱਕ ਦੂਜੇ ਲਈ ਗਲਤ ਕੰਮ ਨਹੀਂ ਕਰ ਸਕਦਾ।
ਬਿਲਕੁਲ।
ਇਹ ਸਾਡੇ ਰਾਜਨੀਤਿਕ ਲੋਕ ਹੈ ਜਿਹੜੇ ਧਰਮ ਦੇ ਨਾਂ ਤੇ ਪੰਗੇ ਪਾਉਂਦੇ ਨੇ ਜੀ, ਹਾਲਾਤ ਖਰਾਬ ਕਰਦੇ ਨੇ। ਆਹ ਕੱਲ੍ਹ ਦੇਖਿਆ ਤੁਸੀਂ, ਆਹ ਜਲੰਧਰ, ਕੋਈ ਮੁਸਲਮਾਨਾਂ ਦਾ ਕੋਈ ਜਲੂਸ ਨਿਕਲ ਰਿਹਾ ਸੀਗਾ, ਕੋਈ ਪੁਤਲਾ ਸਾੜਿਆ ਉਹਨਾਂ ਨੇ, ਇੱਕ ਹਿੰਦੂ ਬੰਦਾ ਆ ਗਿਆ ਉਹਦੇ ਵਿੱਚ, ਉਹਨੂੰ ਫੜ ਕੇ ਕੁੱਟਤਾ। ਉਹਨੂੰ ਪੁੱਛਿਆ ਕਿਉਂ ਕੁੱਟਿਆ? ਕਹਿੰਦੇ ਜੈ ਸ਼੍ਰੀ ਰਾਮ ਕਹਿ ਰਹੇ ਸੀ। ਯਾਰ, ਪੰਜਾਬ ਦੇ ਜੈ ਸ਼੍ਰੀ ਰਾਮ ਨਹੀਂ ਕਹਿ ਸਕਦੇ ਸੀ?
ਨਹੀਂ, ਨਾਲੇ ਇੰਨੇ ਲੋਕਾਂ ਦੇ ਸਾਹਮਣੇ ਕੋਈ ਵੈਸੇ ਮੈਂ ਸਮਝਦਾ ਨਹੀਂ ਕੋਈ ਬੰਦਾ ਲੰਘ ਰਿਹਾ ਤੇ ਉਹ ਜੈ ਸ਼੍ਰੀ ਰਾਮ ਦੇ ਨਾਅਰੇ ਲਾਏਗਾ, ਕਿਉਂਕਿ ਇੰਨੀ ਦਾ ਹਾਂ, ਵੀ
ਹਾਂ, ਮੁਸ਼ਕਲ ਹੈ, ਕਿਉਂ ਲਾਊਗਾ? ਪਰ ਇਹ ਵਿੱਚ ਵੀ ਨਾਰਾਜ਼ੀ ਲੋਕ ਨੇ ਜਿਹੜੇ ਹਾਲਾਤ ਖਰਾਬ ਕਰਦੇ ਆ। ਇਹ ਆਮ ਮੁਸਲਮਾਨ ਨਹੀਂ ਹੈ, ਲੀਡਰ ਬੰਦੇ ਹੋਣਗੇ ਵਿੱਚ ਜਿਹੜੇ ਐਵੇਂ ਨਾਮ ਚਮਕਾਉਣ ਲਈ ਲੋਕਾਂ 'ਚ ਕਿ ਮੈਂ ਬਹੁਤ ਵਧੀਆ ਕੰਮ ਕਰ ਰਿਹਾ, ਹਨਾ, ਉਹ ਉੱਦਾਂ ਹੀ ਲੋਕ ਨੇ ਆ। ਬਾਕੀ ਦੇਖ ਲਓ ਤੁਸੀਂ, ਇੱਦਾਂ ਹੀ ਹਾਲਾਤ ਮਾੜੇ ਹੁੰਦੇ ਜਾ ਰਹੇ ਆ।
ਕੀ ਲੱਗਦਾ ਸਰਕਾਰ ਜਿਹੜੀ ਹੈ ਇਹ ਕੰਮਾਂ ਤੋਂ ਕਿਤੇ ਨਾ ਕਿਤੇ ਭੱਜ ਰਹੀ ਹੈ ਜਾਂ ਉਹਦੇ ਕੋਲ ਪੰਜਾਬ ਦਾ ਜਿਹੜਾ ਮਾਹੌਲ ਆ, ਉਹ ਸਿਸਟਮ ਜਿਹੜਾ ਉਹ ਕੰਟਰੋਲ ਨਹੀਂ ਹੋ ਪਾ ਰਿਹਾ? ਕਿਉਂਕਿ ਪਹਿਲਾਂ ਅਸੀਂ ਪੰਜਾਬ ਦੇ ਵਿੱਚ ਕਦੀ ਇੱਦਾਂ ਲੜਾਈਆਂ ਨਹੀਂ ਸੁਣੀਆਂ ਵੀ ਮੁਸਲਮਾਨ ਹਿੰਦੂ ਨਾਲ ਲੜ ਪਏ ਜਾਂ ਮੁਸਲਮਾਨ ਸਿੱਖ ਨਾਲ ਲੜ ਪਏ ਜਾਂ ਹਿੰਦੂ ਸਿੱਖਾਂ ਨਾਲ ਲੜ ਪਏ। ਜੇ ਲੜਦੇ ਵੀ ਸੀ ਤਾਂ ਉਹ ਥੋੜ੍ਹਾ ਦਾਇਰਾ ਹੁੰਦਾ ਸੀ ਉਸਦਾ ਕੋਈ, ਵੀ ਉਹ ਦਾਇਰੇ ਦੇ ਵਿੱਚ ਰਹਿ ਕੇ ਹੁੰਦੀ ਸੀ ਗੱਲ, ਜਾਂ ਕਿਸੇ ਦੀ ਬੇਅਦਬੀ ਹੋ ਗਈ ਜਾਂ ਕਿਸੇ ਗੁਰਦੁਆਰਾ ਸਾਹਿਬ 'ਚ ਬੇਅਦਬੀ ਹੋ ਗਈ ਜਾਂ ਕਿਸੇ ਮੰਦਿਰ 'ਚ ਬੇਅਦਬੀ ਹੋ ਗਈ। ਉਹ ਚੀਜ਼ਾਂ ਜਿਹੜੇ ਸਮਾਜਿਕ ਤੌਰ ਤੇ ਵਿਚਰਦੇ ਨੇ ਲੋਕ, ਜੇ ਤੁਹਾਡੇ ਵਰਗੇ ਜਿਹੜੇ ਮਹਾਨੁਭਾਵ ਲੋਕ ਨੇ, ਉਹ ਵਿੱਚ ਬਹਿ ਕੇ ਕਿਤੇ ਨਾ ਕਿਤੇ ਉਹ ਪੈਚਅਪ ਕਰਾ ਦਿੰਦੇ ਸੀ।
ਨਹੀਂ, ਅੱਜ ਦੀ ਡੇਟ ਦੇ ਵਿੱਚ ਕਾਰਨ ਇਹ ਹੈ, ਜਿਹੜੀ ਸਰਕਾਰ ਹੈ ਨਾ ਜੀ, ਉਹ ਸਰਕਾਰ ਲੋਕਾਂ ਦੇ ਕੰਮਾਂ ਵਾਸਤੇ ਨਹੀਂ ਬਣੀ, ਉਹ ਪੈਸੇ ਇਕੱਠੇ ਕਰਨ ਲਈ ਬਣੀ ਹੋਈ ਹੈ। ਉਹਦਾ ਧਿਆਨ ਹੈ ਕਿ ਮੈਂ ਪੈਸੇ ਕਿੱਦਾਂ ਇਕੱਠਾ ਕਰਾਂ, ਕੰਮ ਵੱਲ ਧਿਆਨ ਨਹੀਂ। ਸਾਡੇ ਜਿਹੜੇ ਪੰਜਾਬ ਦੇ ਲੋਕ ਵੀ ਦੇਖਿਆ ਤੁਸੀਂ, ਅਸੀਂ ਇਹਨਾਂ ਨੂੰ ਮਤਲਬ ਕੋਈ ਵੀ ਗੱਲ ਪੁੱਛ ਲਓ ਵੀ ਸੜਕਾਂ ਕਿਉਂ ਨਹੀਂ ਬਣੀਆਂ, ਇਹ ਗਲੀਆਂ ਕਿਉਂ ਨਹੀਂ ਬਣੀਆਂ, ਉਹਨੇ ਨਾਲ ਹੀ ਸੈਂਟਰ ਸਰਕਾਰ ਦੇ ਜ਼ਿੰਮੇ ਪਾ ਦੇਣਾ ਜਾਂ ਕਾਂਗਰਸ ਦੇ ਜ਼ਿੰਮੇ ਪਾ ਦੂ ਜਾਂ ਅਕਾਲੀ ਦੇ ਜ਼ਿੰਮੇ ਪਾ ਦੇਣਗੇ ਜੀ, ਇਹ ਕੰਮ ਨਹੀਂ ਕਰਨ ਦਿੰਦੇ ਜੀ, ਇੱਦਾਂ ਨਹੀਂ ਕਰਨ ਦਿੰਦੇ, ਪੈਸਾ ਨਹੀਂ ਆਇਆ। ਬਿਨਾਂ ਮਤਲਬ ਦਾ ਰੌਲਾ ਪਾਉਂਦੇ ਆ। ਕੰਮ ਕਰਨ ਨੂੰ ਕੁਛ ਹੈ ਨਹੀਂ ਨਾ ਕੋਈ, ਨਾ ਇਹਨਾਂ ਕੋਲ ਪੈਸਾ, ਨਾ ਇਹਨਾਂ ਕੋਲ ਕੰਮ ਕਰਨ ਨੂੰ ਕੋਈ ਟਾਈਮ ਹੈ, ਨਾ ਕੋਈ ਵਿਜ਼ਨ ਇਹਨਾਂ ਦਾ ਕੋਈ ਵੀ ਕੰਮ ਕਰਨੇ ਆ। ਕੋਈ ਕੰਮ ਨਹੀਂ ਕਰਨੇ ਨੇ। ਬਸ ਜਦ ਸੈਂਟਰ ਸਰਕਾਰ ਨੂੰ ਗਾਲਾਂ ਕੱਢਣਗੇ, ਆ ਜੀ ਮੋਦੀ ਸਾਨੂੰ ਪੈਸੇ ਨਹੀਂ ਦੇ ਰਿਹਾ, 1600 ਕਰੋੜ ਦੇ ਕੇ ਜਾ ਰਿਹਾ, ਬਾਕੀ ਪੈਸੇ। ਉਹ ਕਹਿੰਦਾ ਯਾਰ 12,000 ਕਰੋੜ ਦਿੱਤਾ, ਪਹਿਲਾਂ ਉਹਦਾ ਹਿਸਾਬ ਤਾਂ ਦਿਓ, ਤਾਂ ਹੀ ਅੱਗੇ ਪੈਸੇ ਦੇਵਾਂਗੇ ਨਾ।
ਹੁਣ ਵੀ ਇੱਕ ਯੋਜਨਾ ਸ਼ੁਰੂ ਕੀਤੀ ਹੈ, ਪੰਜਾਬ ਦੇ ਲੋਕਾਂ ਤੋਂ ਪੈਸਾ ਮੰਗਿਆ ਜਾ ਰਿਹਾ ਜਿਹੜੇ ਫਲੱਡ ਦੇ ਲਈ ਆ ਹੁਣ।
ਹਾਂ, ਹੜ੍ਹਾਂ ਦੇ ਵਿੱਚ ਕਾਫੀ ਪੈਸਾ ਇਕੱਠਾ ਕਰ ਰਿਹਾ, ਹਰ ਇੱਕ ਬੰਦੇ ਦੀ ਜ਼ਿੰਮੇਵਾਰੀ ਡਿਊਟੀ ਲੱਗੀ ਹੈ ਬਕਾਇਦਾ ਵੀ ਇਹਨਾਂ ਨੇ ਪੈਸਾ ਇਕੱਠਾ ਕਰਕੇ ਦਿਓ। ਹੜ੍ਹਾਂ 'ਚ ਕੋਈ ਲੋਕਾਂ ਨੇ ਕੁਛ ਨਹੀਂ ਕਰਨਾ, ਕੋਈ ਬਾਕੀ ਲੋਕਾਂ ਨੇ ਆ ਕੇ ਕਰ ਦੇਣਾ, ਇਹਨਾਂ ਨੇ ਕੁਛ ਨਹੀਂ ਕਰਨਾ।
ਹਰ ਐਮਐਲਏ ਐਮਪੀ ਦੀ ਵੀ ਡਿਊਟੀ ਲੱਗੀ ਹੈ ਜੀ, ਤੁਸੀਂ ਆਪਣੀ ਏਰੀਆ 'ਚੋਂ ਪੈਸੇ ਇਕੱਠੇ ਕਰਕੇ ਦਿਓ।
ਹਾਂ, ਦਿਓ। ਇਹ ਤਾਂ ਹੈ ਹੀ, ਸਾਰੇ ਬੰਦੇ ਇਕੱਠੇ ਕਰ ਵੀ ਰਹੇ ਆ। ਸਾਡੇ ਇੱਥੇ ਕਾਫੀ ਮੰਤਰੀ।
ਪਰ ਜੈਨ ਸਾਹਿਬ, ਪੈਸੇ ਇਕੱਠੇ ਕਰ ਰਹੇ ਨੇ, ਮੈਂਬਰ ਪਾਰਲੀਮੈਂਟ ਚਾਹੇ ਇਕੱਠਾ ਕਰੇ, ਚਾਹੇ ਐਮਐਲਏ ਇਕੱਠਾ ਕਰੇ, ਪਰ ਇਹ ਜੇਬਾਂ 'ਚੋਂ ਤੁਹਾਡੀ ਜਾ ਰਿਹਾ, ਕਿਉਂਕਿ ਵਪਾਰੀਆਂ ਨੇ ਪੈਸੇ ਦੇਣੇ ਆ, ਲੋਕਾਂ ਨੇ ਆਪਣੇ ਘਰੋਂ ਚੱਕ ਕੇ ਪੈਸੇ ਨਹੀਂ ਦੇਣੇ। ਤੇ ਕੀ ਸਮਝਦੇ ਹੋ, ਵਪਾਰੀਆਂ ਤੇ ਵਰਕਲੋਡ ਵਧੂਗਾ, ਵਪਾਰੀਆਂ ਤੇ ਤਸ਼ੱਦਦ ਵਧੇਗੀ ਜਾਂ ਵਪਾਰੀਆਂ ਤੇ ਕਿਸੇ ਤਰ੍ਹਾਂ ਦੀਆਂ ਰੇਡਾਂ ਵਧਣਗੀਆਂ?
ਉਹ ਤਾਂ ਵਧ ਹੀ ਰਹੀਆਂ ਨੇ ਜੀ। ਮੈਂ ਕੰਮ ਹੀ ਮੈਂ ਇਹੀ ਕਹਿ ਰਿਹਾ ਕਿ ਪੈਸੇ ਇਕੱਠੇ ਕਰਨ ਲੱਗੇ ਨੇ ਹੜ੍ਹਾਂ, ਕਿਸਾਨਾਂ ਨੂੰ ਕੋਈ ਪੈਸਾ ਪੂਸਾ ਨਹੀਂ ਦੇਣਾ ਇਹਨਾਂ ਨੇ।
ਪੈਸਾ ਇਕੱਠੇ ਕਰਕੇ ਅੰਦਰ ਰੱਖਣੇ ਆ।
2027 ਲਈ?
ਵਪਾਰੀ 2027 ਲਈ। ਆ ਵਪਾਰੀਆਂ ਤੋਂ ਪੈਸਾ ਇਕੱਠਾ ਕਰ ਰਹੇ ਆ, ਵਪਾਰੀ ਪਰੇਸ਼ਾਨ ਹੈ। ਬਿਜਲੀ ਰੇਟ ਦਾ ਕੱਟ ਲੱਗੀ ਜਾਂਦੇ ਬਿਜਲੀ ਦੇ, ਫੈਕਟਰੀਆਂ ਫੇਲ ਹੋਣ ਦੀ ਤਾਰ ਤੇ ਪਈਆਂ ਨੇ, ਲੇਬਰ ਇੱਥੇ ਉੱਦਾਂ ਭਜਾਈ ਜਾਂਦੇ ਜੀ, ਪ੍ਰਵਾਸੀ ਭਜਾਓ, ਪ੍ਰਵਾਸੀ ਭਜਾਓ, ਕੋਈ ਨਾ ਕੋਈ ਨਵਾਂ ਪੰਗਾ ਜਿਹਾ ਪਾ ਕੇ ਬਹਿ ਜਾਂਦੇ ਆ ਵਪਾਰੀ ਦਾ ਨੁਕਸਾਨ ਕਰਨ ਵਾਸਤੇ। ਇਹ ਚਾਹੁੰਦੇ ਆ ਵੀ ਪੰਜਾਬ ਨੂੰ ਖਤਮ ਕਿੱਦਾਂ ਕਰਨਾ ਹੈ। ਇਹ ਜਿਹੜੀ ਸਰਕਾਰ ਆਈ ਹੈ, ਪੰਜਾਬ ਨੂੰ ਖਤਮ ਕਰਨ ਵਾਸਤੇ ਆਈ ਹੈ, ਪੰਜਾਬ ਨੂੰ ਬਣਾਉਣ ਵਾਸਤੇ ਨਹੀਂ ਆਈ। ਤੁਸੀਂ ਕੋਈ ਗੱਲ ਕਰਕੇ ਦੇਖ ਲਓ ਇਹਨਾਂ ਨਾਲ, ਇਹਨਾਂ ਨੇ ਤਰੱਕੀ ਦੀ ਕੋਈ ਗੱਲ ਨਹੀਂ ਕਰਨੀ। ਇਹਨਾਂ ਨੇ ਜਿਹੜਾ ਬੰਦਾ ਬੋਲਿਆ ਉਹਦੇ ਗਲ ਪੈ ਜਾਣਾ, ਦੂਜੇ ਲੋਕਾਂ ਦੇ ਜ਼ਿੰਮੇ ਲਾ ਦੇਣਾ ਜੀ, ਇਸ ਕਰਕੇ ਕੰਮ ਨਹੀਂ ਹੋ ਰਿਹਾ, ਇਸ ਕਰਕੇ ਕੰਮ ਨਹੀਂ ਹੋ ਰਿਹਾ। ਤੁਸੀਂ ਕੰਮ 'ਚ ਧਿਆਨ ਦਿਓ ਨਾ ਆਪਣਾ। ਦਿਖਾਓ ਮੈਨੂੰ, ਆਪਾਂ ਲੁਧਿਆਣੇ ਰਹਿੰਦੇ ਹਾਂ, ਲੁਧਿਆਣੇ ਦਿਖਾਓ ਇੱਕ ਸੜਕ ਦਿਖਾਓ ਜਿਹੜੀ ਵਧੀਆ ਬਣੀ ਹੋਈ ਹੋਵੇ। ਇੱਕ ਵੀ ਸੜਕ ਨਹੀਂ ਹੈ ਇੱਥੇ, ਹੜ੍ਹ ਨਹੀਂ ਆਏ।
ਬਿਲਕੁਲ।
ਬਾਅਦ ਕਹਿੰਦੇ ਹੜ੍ਹ ਆ ਗਈ, ਸੜਕਾਂ ਰੁੜ ਗਈਆਂ। ਉਹ ਵੀ ਪਹਿਲਾਂ ਸਰਕਾਰਾਂ ਨੇ ਬਣਾਈਆਂ ਹੋਈਆਂ ਸੀ, ਇਹਨਾਂ ਤਾਂ ਬਣਾਈਆਂ ਵੀ ਕੋਈ ਨਹੀਂ ਸੀਗੀਆਂ। ਪਰ ਹੁਣ ਦੱਸੋ ਵੀ ਲੁਧਿਆਣੇ ਦਿਖਾਓ ਕਿਹੜੀ ਸੜਕ ਜਿਹੜੀ ਸਹੀ ਹੈ।
ਜੈਨ ਸਾਹਿਬ, ਤੁਸੀਂ ਵਪਾਰਿਕ ਤੌਰ ਤੇ ਜੁੜੇ ਹੋਏ ਹੋ ਸਮਾਜ ਦੇ ਨਾਲ, ਤੇ ਕੀ ਲੱਗਦਾ ਵੀ ਵਪਾਰੀ ਸਰਕਾਰ ਨੂੰ ਅੱਖਾਂ ਤਾਂ ਦਿਖਾਉਂਦਾ ਵੀ ਆਹ ਕੰਮ ਗਲਤ ਹੋ ਰਿਹਾ ਜਾਂ ਆਹ ਚੀਜ਼ਾਂ ਸਾਡੇ ਮੁਤਾਬਕ ਨਹੀਂ ਚੱਲ ਰਹੀਆਂ, ਪਰ ਲੱਗਦਾ ਵੀ ਵਪਾਰੀਆਂ ਦੀ ਗੱਲ ਸਰਕਾਰ ਦੇ ਦੁਆਰੇ ਸੁਣੀ ਜਾਂਦੀ ਹੈ? ਕਿਉਂਕਿ ਜੇ ਵਪਾਰੀ ਬੋਲਦਾ ਵੀ ਹੈ ਤਾਂ ਮੈਂ ਦੇਖਿਆ ਵੀ 2, 4, 5 ਦਿਨ ਵਪਾਰੀ ਸੜਕਾਂ ਤੇ ਉਤਰਦਾ, ਜਾਂ ਤਾਂ ਸਰਕਾਰ ਵੱਲੋਂ ਕੋਈ ਦਬਕਾ ਆ ਜਾਂਦਾ ਜਾਂ ਫਿਰ ਵਪਾਰੀਆਂ ਦੇ ਵਿੱਚ ਵੀ ਕੋਈ ਕਮੀ ਹੋ ਸਕਦੀ ਹੈ ਵੀ ਜਿਹੜਾ ਉਹ ਵਾਪਸ ਬੈਕਫੁੱਟ ਤੇ ਆ ਜਾਂਦੇ।
ਵਪਾਰੀ ਦੀ ਪ੍ਰੋਬਲਮ ਇਹ ਹੈ ਜੀ ਬਹੁਤ ਵੱਡੀ, ਇੱਕ ਟਾਈਮ ਜ਼ਿਆਦਾ ਦੇ ਨਹੀਂ ਸਕਦਾ, ਉਹਦਾ ਵਪਾਰ ਇੱਦਾਂ ਦਾ ਬਿਜ਼ਨਸ ਦਾ। ਦੂਜੇ ਨੰਬਰ ਜਿਹੜੇ ਆਪ ਦੇ ਐਮਐਲਏ ਹੈ, ਆਪ ਦੇ ਹੋਰ ਲੋਕ ਵੀ ਆ, ਦਬਕਾ ਵੀ ਮਾਰਦੇ, ਆਰਾਮ ਨਾਲ ਬਹਿ ਜਾ, ਐਵੇਂ ਪੰਗਾ ਨਾ ਲੈ, ਧੱਕਾ ਵੀ ਕਰਦੇ ਆ।
ਮਤਲਬ ਪ੍ਰੈਸ਼ਰ ਹੈ ਤੁਹਾਡੇ ਤੇ?
ਪੂਰਾ ਪ੍ਰੈਸ਼ਰ। ਕੰਮ ਅੱਜ ਦੀ ਡੇਟ 'ਚ ਪ੍ਰੈਸ਼ਰ ਚੀਜ਼ ਦਾ, ਕੰਮ ਬੰਦ ਕਰਨ ਦਾ ਪ੍ਰੈਸ਼ਰ ਜ਼ਿਆਦਾ ਵੀ ਵਪਾਰੀਆਂ ਦਾ ਕੰਮ ਕਿੱਦਾਂ ਬੰਦ ਕਰੀਏ, ਕੰਮ ਵਧਾਉਣ ਦਾ ਨਹੀਂ ਹੈ। ਜਿਵੇਂ ਸਰਕਾਰ ਕਹਿੰਦੀ ਸੀ ਜਦੋਂ ਆਈ ਸੀ ਵੀ ਨਵੇਂ ਨਵੇਂ ਅਸੀਂ ਇੱਥੇ ਯੂਨਿਟ ਲਵਾਵਾਂਗੇ, ਅਸੀਂ ਇੱਥੇ ਰੁਜ਼ਗਾਰ ਵਧਾਵਾਂਗੇ, ਅਸੀਂ ਬਿਜ਼ਨਸ ਵਧਾਵਾਂਗੇ। ਕਿਹੜਾ ਬਿਜ਼ਨਸ ਵਧਾਤਾ? ਸਾਰੇ ਲੋਕ ਕੰਮ ਛੱਡ ਕੇ ਜਾਣ ਨੂੰ ਤਿਆਰ ਨੇ, ਐਡੇ ਹਾਲਾਤ ਬਣੇ ਹੋਏ ਨੇ। ਤੇ ਅਗਲੇ 27 ਆਵੇ, ਸਰਕਾਰ ਬਦਲੇ, ਸ਼ਾਇਦ ਸਾਡਾ ਕੁਝ ਬਣ ਜਾਵੇ।
ਮਤਲਬ ਲੋਕ ਪੱਬਾਂ ਭਾਰ ਨੇ ਵੀ 2027 ਚ ਤਖਤਾ ਪਲਟਣਾ।
ਬਿਲਕੁਲ ਤਖਤਾ ਪਲਟ ਜਾਣਾ, ਕੋਈ ਇਹਦੇ 'ਚ ਸ਼ੱਕ ਨਹੀਂ ਹੈ।
ਵਪਾਰੀ ਵੀ ਦੁਖੀ ਨੇ ਇਸ ਤੋਂ?
ਬਹੁਤ ਜ਼ਿਆਦਾ। ਇੱਕ ਤਾਂ ਹੁੰਦਾ ਵਪਾਰੀ ਦੁਖੀ, ਇੱਕ ਹੁੰਦਾ ਬਹੁਤ ਜ਼ਿਆਦਾ ਦੁਖੀ ਹੈ। ਕੰਮ ਕੋਈ ਹੈ ਨਹੀਂ, ਸਰਕਾਰ ਜਿਹੜਾ ਕੰਮ ਮਾੜਾ ਕਰਦਾ ਸਰਕਾਰ ਨਹੀਂ ਕਰਨ ਦਿੰਦੀ, ਕੋਈ ਨਾ ਕੋਈ ਪੰਗਾ ਪਾਈ ਰੱਖਦੀ ਹੈ। ਹੁਣ ਡਾਈਂਗਾਂ ਦਾ ਪੰਗਾ, ਕਦੇ ਉਹਦਾ ਪੰਗਾ। ਹੁਣ ਡਾਈਂਗਾਂ ਨਾਲ ਕਿੰਨੇ ਬੰਦੇ ਜੁੜੇ ਹੋਏ ਨੇ ਜੀ। ਜੇ ਡਾਈਂਗਾਂ 'ਚ ਕੋਈ ਕਮਜ਼ੋਰੀ ਹੈਗੀ ਹੈ ਤਾਂ ਜੇ ਕੋਈ ਪ੍ਰੋਬਲਮ ਹੈਗੀ, ਉਹਨੂੰ ਹੱਲ ਕਰੋ ਤੁਸੀਂ।
ਉਹ ਬਣਨਾ ਵੀ ਚਾਹੀਦਾ, ਸਰਕਾਰ ਦਾ ਕੰਮ ਹੈ ਇਹ, ਕਿਉਂਕਿ ਉਹਨਾਂ ਨੂੰ ਰੈਵਨਿਊ ਜਾਂਦਾ, ਕਰੋੜਾਂ ਰੁਪਏ ਰੈਵਨਿਊ ਆਉਂਦਾ ਉੱਥੋਂ।
ਉਹ ਪਿੱਛੇ ਇਹਨਾਂ ਨੇ ਕੀ ਕੀਤਾ, ਤਾਜਪੁਰ ਰੋਡ ਟਾਈਲਾਂ ਦੀ ਬਣਾਤੀ, ਮੇਨ ਰੋਡ ਹੈ, ਟਾਈਲਾਂ ਦੀ ਬਣਾਤੀ। ਉਹ ਕਿਉਂ ਬਣਾਤੀ ਜੀ? ਇਹਦੇ ਪਾਣੀ ਖੜਦਾ ਜੀ।
ਓਕੇ।
ਪਾਣੀ ਖੜਨ ਦਾ ਹੱਲ ਨਹੀਂ ਕੀਤਾ ਵੀ ਪਾਣੀ ਕਿਉਂ ਖੜਦਾ ਵਾ, ਵੀ ਇਹਦੇ ਪੈਪ ਪਾਈਏ, ਹੋਰ ਪਾਈਏ, ਟਾਈਲਾਂ ਹੀ ਬਣਾ ਦਿਓ।
ਟਾਇਲਾਂ ਨਾਲ ਜੋ ਗੱਡੀ ਚੱਲਦੀ ਹੈ, ਬਹੁਤ ਮਾੜਾ ਹਾਲ ਹੈ। ਲੁੱਕ ਦੀ ਸੜਕ ਤਾਂ ਲੁੱਕ ਦੀ ਹੈ ਨਾ ਜੀ।
ਬਿਲਕੁਲ ਬਿਲਕੁਲ।
ਉਹਦੇ ਨਾਲ ਅੱਧੇ ਪੈਸੇ ਲੱਗਦੇ ਲੁੱਕ ਦੀ ਸੜਕ ਬਣਾਉਣ ਲਈ। ਟਾਇਲਾਂ ਦੇ ਪੈਸੇ ਡਬਲ ਟ੍ਰਿਪਲ ਲੱਗ ਜਾਂਦੇ ਆ। ਉਹ 'ਚ ਫਰਕ ਕਿੰਨਾ ਕੁ ਹੈ? ਉਹ 'ਚ ਕਮਿਸ਼ਨ ਜ਼ਿਆਦਾ ਮਿਲਦਾ ਅਫਸਰਾਂ ਨੂੰ।
ਹੂੰ ਬਿਲਕੁਲ।
ਕਮਿਸ਼ਨ ਦਾ ਫਰਕ ਹੈ ਲੁੱਕ ਦੇ ਵਿੱਚ।
ਲੁੱਕ ਵਾਲੀ 'ਚ ਘੱਟ ਹੈ ਤੇ ਟਾਇਲ ਵਾਲੀ 'ਚ ਜ਼ਿਆਦਾ ਕਮਿਸ਼ਨ ਹੈ।
ਲੁੱਕ ਦੇ ਵਿੱਚ ਸਰਕਾਰੀ ਲੁੱਕ ਆਉਣੀ ਹੈ, ਉਹ 'ਚ ਮਤਲਬ ਮਾਰਜਨ ਬਹੁਤ ਘੱਟ ਹੁੰਦਾ ਵਾ ਤੇ ਕਮਿਸ਼ਨ ਫਿਰ ਨਹੀਂ ਜ਼ਿਆਦਾ ਦੇ ਸਕਦੇ। ਟਾਇਲਾਂ ਦੇ ਵਿੱਚ ਕਮਿਸ਼ਨ ਚੰਗਾ ਮਿਲ ਜਾਂਦਾ।
ਪਰ ਟਾਈਲਾਂ ਤਾਂ ਜੈਨ ਸਾਹਿਬ, ਉਹ ਤਾਂ ਬੜੀ ਹੈਵੀ ਇੰਡਸਟਰੀ ਹੈ ਤੇ ਬਹੁਤ ਹੈਵੀ ਵਹੀਕਲ ਲੰਘਦੇ ਨੇ ਉੱਥੋਂ, ਲੋਡਿੰਗ ਵਾਲੇ ਗੱਡੀਆਂ ਲੰਘਦੇ, ਉਹ ਤਾਂ ਫਿਰ ਜ਼ਿਆਦਾ ਇਫੈਕਟਿਵ ਨਹੀਂ ਹੋਣਗੀਆਂ ਮੇਰੇ ਹਿਸਾਬ
ਨਹੀਂ, ਬਿਲਕੁਲ ਨਹੀਂ ਹੈਗੇ। ਉਹਨਾਂ ਦਾ ਪੈਸਾ ਕਮਿਸ਼ਨ ਚਾਹੀਦਾ, ਉਹਨਾਂ ਨੇ ਕੀ ਲੈਣਾ? ਉਹਦਾ ਕਮਿਸ਼ਨ ਚਾਹੀਦਾ। ਅੱਜ ਰੋਡ ਦੇ ਕੱਲ੍ਹ ਰੋਡ ਦੇ, ਕਿਹੜੀ ਸੜਕ ਬਚੀ ਹੋਈ ਹੈ? ਕਿਹੜੀ ਸੜਕ ਬਚੀ ਹੋਈ ਹੈ? ਸਾਰੀਆਂ ਸੜਕਾਂ ਦਾ ਮਾੜਾ ਹਾਲ ਹੈ। ਸਭ ਪੈਸੇ ਲੈ ਕੇ ਕੰਮ ਹੁੰਦੇ ਆ। ਅੱਜ ਕਾਰਪੋਰੇਸ਼ਨ ਤਿੰਨ ਵਾਰ ਟੈਂਡਰ ਕਦੇ ਕੈਂਸਲ ਕਰਦੇ, ਕਦੇ ਦੇ, ਪਤਾ ਹੀ ਨਹੀਂ ਲੱਗਦਾ ਵੀ ਟੈਂਡਰ ਲਾਏ ਨੇ, ਵੀ ਟੈਂਡਰ ਮਿਲਣੇ ਆ ਕਿ ਕੈਂਸਲ ਹੋਣੇ ਆ। ਸਮਝ ਨਹੀਂ ਆਉਂਦੀ ਕੀ ਕਰ ਰਹੇ, ਕੀ ਨਹੀਂ ਕਰ ਰਹੇ। ਇੱਕ ਠੇਕੇਦਾਰ ਆਉਂਦਾ, ਮੈਂ ਇੱਕ ਦੀ ਕੰਪਲੇਂਟ ਕੀਤੀ ਹੋਈ ਇੱਕ ਠੇਕੇਦਾਰ ਦੀ ਵੀ ਇਹਦੇ ਪੰਜ ਬਿੱਲ ਕਢਾਓ।
ਠੇਕੇਦਾਰ ਦੇ?
ਹਾਂ, ਕੈਪਟਨ ਵਾਲਾ ਕੋਈ ਹੈਗਾ।
ਅੱਛਾ ਜੀ।
ਮੈਂ ਕਹਿੰਦਾ ਪੰਜ ਬਿੱਲ ਕਢਾ ਕੇ ਚੈੱਕ ਕਰਾਓ। ਮੈਂ ਕਹਿੰਦਾ ਜੀ, ਜਿਹੜੇ 25 ਫੰਡ ਵੀ ਕੰਮ ਕੀਤਾ, ਮੈਂ ਜ਼ਰੂਰ ਬੈਠਾ।
ਪੈਸੇ ਪੂਰੇ ਲੈ ਗਿਆ?
ਪੈਸੇ ਪੂਰੇ ਸਾਡੇ ਫੰਡ ਲੈ ਕੇ ਗਿਆ, ਚੈੱਕ ਕਰਾਓ।
ਮਤਲਬ 100 ਰੁਪਏ ਦਾ ਕੰਮ ਸੀ, 25 ਪੈਸੇ ਕੀਤਾ ਤੇ ਪੇਮੈਂਟ ਪੂਰੀ ਲੈ ਗਿਆ।
25 ਵੀ ਨਹੀਂ ਕੀਤਾ ਹੋਣਾ, 25 ਵੀ ਨਹੀਂ ਕੀਤਾ ਹੋਣਾ।
ਮਤਲਬ ਕਾਲਾ ਬਾਜ਼ਾਰੀ ਚੱਲ ਰਹੀ ਹੈ ਜੀ।
ਪੂਰੀ ਕਾਲਾ ਬਾਜ਼ਾਰੀ। ਮੈਂ ਨਾਂ ਲੈ ਕੇ ਉਹਨੂੰ ਮਤਲਬ ਅਫਸਰ ਨੂੰ ਕੰਪਲੇਂਟ ਲਿਖ ਕੇ ਦਿੱਤੀ ਹੈ।
ਤੇ ਕੋਈ ਅਸਰ ਨਹੀਂ ਜੀ?
ਕੋਈ ਅਸਰ ਨਹੀਂ।
ਕੋਈ ਐਕਸ਼ਨ ਨਹੀਂ?
ਨਾ ਜੀ, ਕਹਿੰਦਾ ਬਲੈਕ ਲਿਸਟ ਕਰਤੇ ਲਾਇਆ ਹੈ ਜੀ, ਬਲੈਕ ਲਿਸਟ ਲਾਇਆ ਹੈ। ਕੋਈ ਨਾ ਕੋਈ ਐਮਐਲਏ ਆਊਗਾ, ਉਹ ਕੋਈ ਐਮਐਲਏ ਦੀ ਗੱਲ ਕਹਿੰਦਾ ਚੱਲ ਰਹੀ ਹੈ ਕਿਸੇ ਐਮਐਲਏ ਦੀ ਤੇ ਸ਼ਾਇਦ ਉਹ ਸਿਫਾਰਸ਼ ਕਰ ਰਿਹਾ। ਉਹ ਕਹਿੰਦਾ ਜੀ ਮੈਂ ਤਾਂ ਐਮਐਲਏ ਖਰੀਦ ਲਿਆ, ਮੇਰਾ ਬਲੈਕ ਲਿਸਟ ਕਰਕੇ ਦਿਖਾਵੇ ਕਿਹੜਾ ਕਰਾਉਂਦਾ। ਉਹਨੇ ਚੈਲੰਜ ਕੀਤਾ। ਮੈਂ ਪ੍ਰਧਾਨ ਹਾਂ ਲੁਧਿਆਣਾ ਹੋਟਲ ਪਲਾਂਟ ਸਟੱਡੀ ਲੁਧਿਆਣੇ ਦਾ। ਉਹਨੇ ਚੈਲੰਜ ਕੀਤਾ ਜੀ, ਕਹਿੰਦਾ ਮੇਰਾ ਕਿ ਮੈਨੂੰ ਬਲੈਕ ਲਿਸਟ ਕਰਕੇ ਦਿਖਾਓ। ਕਹਿੰਦਾ ਸਾਰੇ ਅਫਸਰ ਨੂੰ ਪੈਸੇ ਦਿੰਦਾ ਮੈਂ, ਸਾਰੇ ਲੀਡਰਾਂ ਨੂੰ ਪੈਸੇ ਦਿੰਦਾ। ਕਿੱਡੀ ਹੈਰਾਨੀ ਦੀ ਗੱਲ ਆ, ਓਪਨ ਓਪਨ ਚੈਲੰਜ ਕਰ ਰਿਹਾ ਬੰਦਾ।
ਕਮਾਲ ਹੈ ਜੀ। ਠੇਕੇਦਾਰ ਦੇਖੋ ਤੁਸੀਂ, ਕੰਮ ਵੀ ਕਰ ਰਿਹਾ ਤੇ ਰਿਸ਼ਵਤਾਂ ਵੀ ਦੇ ਰਿਹਾ ਔਰ ਓਪਨ ਕਹਿ ਰਿਹਾ ਮੈਂ ਪੈਸੇ ਦੇ ਰਿਹਾ।
ਹਾਂ, ਕਹਿੰਦਾ ਪੈਸੇ ਦਿੰਦਾ ਮੈਂ ਯਾਰ, ਮੈਂ ਸਾਰੇ ਲੀਡਰਾਂ ਨੂੰ ਪੈਸੇ ਦਿੰਦਾ। ਉਹਦਾ ਕਦੇ ਨਾਲ ਲੈ ਕੇ ਦੱਸਿਆ ਵੀ ਸਾਰਿਆਂ ਨੂੰ ਪੈਸੇ ਦਿੰਦਾ ਮੈਂ, ਕੋਈ ਬੰਦਾ ਮੇਰੇ ਨਾਲ ਪੰਗਾ ਕੌਣ ਲੜੂਗਾ? ਮੈਂ ਕਮਾਲ ਹੋ ਗਈ ਯਾਰ, ਠੇਕੇਦਾਰ ਸਾਰੇ ਬਦਨਾਮ ਹੋ ਰਿਹਾ, ਤੁਹਾਡੇ ਵਰਗੇ ਬੰਦੇ ਗਲਤ ਕੰਮ ਕਰਕੇ ਚਲੇ ਜਾਂਦੇ ਆ।
ਪਰ ਹੁਣ ਤਾਂ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ 'ਚ ਵੀ ਮੇਅਰ ਉਹਨਾਂ ਦਾ ਹੈ ਤੇ ਡਿਪਟੀ ਮੇਅਰ, ਸਾਰੇ ਸਿਸਟਮ ਉਹਨਾਂ ਦਾ, ਪਰ ਉਹ ਤੇ ਇਮਾਨਦਾਰੀ ਦੀ ਲੀਹਾਂ ਉਹਨਾਂ ਨੇ ਲਿਖ ਲਿਖ ਕਿਤਾਬਾਂ ਭਰਤੀਆਂ।
ਹੁਣ ਤੁਸੀਂ ਨਹੀਂ, ਹੁਣ ਤੁਸੀਂ ਕਹੋਗੇ ਭ੍ਰਿਸ਼ਟਾਚਾਰ ਖਤਮ ਆਪ ਦੀ ਸਰਕਾਰ ਦੇ ਵਿੱਚ, ਇਹੀ ਕਹੋਗੇ?
ਤੇ ਉਹਨਾਂ ਨੂੰ ਨਜ਼ਰ ਨਹੀਂ ਆਇਆ ਇਹ ਚੀਜ਼?
ਬੋਰਡ ਵੀ ਲੱਗਿਆ ਭਗਵੰਤ ਮਾਨ ਜੀ ਦੇ, ਭ੍ਰਿਸ਼ਟਾਚਾਰ ਖਤਮ, ਬਿਜਲੀ 24 ਘੰਟੇ। ਕੀ ਯਾਰ, ਹੁਣ ਕੋਈ ਬੰਦਾ ਭ੍ਰਿਸ਼ਟਾਚਾਰ ਕਹੂਗਾ ਖਤਮ ਹੈ ਪੰਜਾਬ ਦੇ ਵਿੱਚ, ਤਾਂ ਆਪਾਂ ਨੂੰ ਕਿੱਦਾਂ ਲੱਗੂਗਾ? ਕਿੱਦਾਂ ਲੱਗੂਗਾ ਸਾਰਿਆਂ ਨੂੰ?
ਨਹੀਂ ਜੈਨ ਸਾਹਿਬ, ਇਹ ਸਿਸਟਮ ਫਿਰ ਚੇਂਜ ਕਿੱਦਾਂ ਹੋਏਗਾ? ਚੇਂਜ ਇਹਨੂੰ ਕਰੂਗਾ ਕੌਣ? ਕਿਉਂਕਿ ਲੋਕਾਂ ਦੇ ਵਿੱਚ ਬਹੁਤ ਗੁੱਸਾ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਜਦੋਂ ਕਹਿੰਦੇ ਵੀ ਅਸੀਂ ਪੈਸੇ, ਹਰ ਚੀਜ਼ ਦੇ ਪੈਸੇ ਦਿੰਨੇ ਆ, ਫਿਰ ਉਸ ਤੋਂ ਬਾਅਦ ਰਿਸ਼ਵਤ ਵੀ ਦੇਣੀ ਪੈਂਦੀ ਹੈ। ਲੋਕ ਤਾਂ ਬਹੁਤ ਦੁਖੀ ਨੇ। ਇਸ ਦਾ ਹੱਲ ਕਿੱਦਾਂ ਨਿਕਲੇਗਾ? ਕਿਉਂਕਿ ਲੋਕ ਅੱਗੇ ਆਣਗੇ।
ਹੱਲ ਤਾਂ ਨਿਕਲੇਗਾ। ਦੇਖੋ, ਪਹਿਲੀ ਗੱਲ ਆਪਾਂ ਗੱਲ ਕਰਦੇ ਹਾਂ ਵੀ ਹਾਲਾਤ ਬੜੇ ਮਾੜੇ ਆ। ਅਗਰ ਬਹੁਤ ਬੰਦੇ ਮਾਰੇ ਆ, ਲੁੱਟਾਂ ਖੋਟਾਂ ਹੋ ਰਹੀਆਂ, ਉਹਦਾ ਮੇਨ ਰੀਜਨ ਇਹ ਹੈ ਤੇ ਕਿਸੇ ਵੀ ਥਾਣੇ 'ਚ ਜਾ, ਤੁਹਾਨੂੰ ਉੱਥੇ ਬੰਦੇ ਨਹੀਂ ਮਿਲਣੇ, ਉਹਨਾਂ ਕੋਲ ਸਟਾਫ ਹੀ ਨਹੀਂ ਹੁੰਦਾ। ਜੇ ਮੰਨ ਲਓ ਤੇ 100 ਬੰਦੇ ਦੀ ਲੋੜ ਹੈ ਨਾ, ਪੰਜ ਬੰਦੇ ਹੁੰਦੇ ਆ। ਕਿੱਥੋਂ ਫੜ ਲੈਣਗੇ ਬੰਦੇ? ਟਾਈਮ ਨਹੀਂ ਕਿਸੇ ਕੋਲ। ਇੱਕ ਬੰਦਾ, ਦੋ ਚਾਰ ਬੰਦੇ ਹਾਈ ਕੋਰਟ 'ਚ ਲੱਗੇ ਹੁੰਦੇ ਆ, ਕੋਈ ਜੇ ਸੈਸ਼ਨ ਕੋਰਟ 'ਚ ਲੱਗੇ ਹੁੰਦੇ ਆ, ਹੈਂ, ਜਾਂ ਕੋਈ ਬੰਦਾ ਲੀਡਰ ਆਇਆ ਹੁੰਦਾ, ਉਹਦੇ ਮਗਰ ਲੱਗੇ ਹੁੰਦੇ ਆ ਸੇਫਟੀ ਵਾਸਤੇ। ਥਾਣੇ ਖਾਲੀ ਹੈ। ਨਵੀਂ ਭਰਤੀ, ਜੇ ਇੱਕ ਥਾਣੇ ਵਿੱਚ 100 ਬੰਦਿਆਂ ਦੀ ਲੋੜ ਹੈ, 100 ਬੰਦੇ ਹੋਣੇ ਚਾਹੀਦੇ ਆ।
ਬਿਲਕੁਲ।
ਜੇ ਇਹਨਾਂ ਨੇ ਲੋਕਾਂ ਨੂੰ, ਇਹਨਾਂ ਨੇ ਆਪਣੇ ਮਤਲਬ ਵੋਟਾਂ ਵਾਸਤੇ ਸਮਝ ਲਓ ਜਾਂ ਆਪਣੇ ਸਮਾਜ ਦੇ ਵਿੱਚ ਐਵੇਂ ਵੈਲਿਊ ਬਣਾਉਣ ਲਈ ਗਨਮੈਨ ਹੀ ਬਣਨੇ ਆ, ਤਾਂ ਫਿਰ ਨਵੀਂ ਭਰਤੀ ਕਰ ਲਓ ਨਾ।
ਬਿਲਕੁਲ।
ਤੁਸੀਂ ਸਾਰੇ ਬੰਦੇ ਪੰਜ ਪੰਜ ਗਨਮੈਨ ਦਿੱਤੇ, 10-10 ਗਨਮੈਨ ਦਿੱਤੇ, ਹੈਂ, ਦੋ ਦੋ ਗਨਮੈਨ ਦਿੱਤੇ ਹੋਏ ਨੇ ਬਿਨਾਂ ਮਤਲਬ ਤੋਂ। ਉਹ ਗਨਮੈਨ ਲਾਓ ਥਾਣੇ ਦੇ ਵਿੱਚ। ਕਿੱਦਾਂ ਮੈਂ ਕਹਿੰਦਾ ਜੇ ਪੁਲਿਸ ਨੂੰ ਪਾਵਰਾਂ ਦਿੱਤੀਆਂ ਜਾਣ, ਇੱਥੇ ਕ੍ਰਾਈਮ ਨਹੀਂ ਹੋਣਾ ਚਾਹੀਦਾ, ਤਾਂ ਕ੍ਰਾਈਮ ਨਹੀਂ ਹੋਊਗਾ।
ਜੀ ਜੀ
ਕ੍ਰਾਈਮ ਕਦੋਂ ਹੁੰਦਾ ਵਾ? ਜਦੋਂ ਸਾਰੇ ਲੀਡਰ ਅਟੈਚ ਹੁੰਦੇ ਵਿੱਚ।
ਬਿਲਕੁਲ।
ਜੋ ਲੀਡਰ ਵੀ ਇਹਨੂੰ ਕਹਿੰਦਾ ਆ ਮੇਰਾ ਬੰਦਾ, ਸ਼ਾਮ ਨੂੰ ਕੋਈ ਨਸ਼ਾ ਫੜਿਆ ਹੁੰਦਾ, ਉਹ ਕਹਿੰਦਾ ਮੇਰਾ ਬੰਦਾ, ਛੱਡ ਦਿੰਦਾ ਬੰਦਾ। ਜਾਓ ਜੀ, ਕੌਣ ਪੰਗਾ ਲਊ ਲੀਡਰ ਨਾਲ?
ਨਹੀਂ, ਥਾਣਿਆਂ ਦੇ ਅਗਰ ਰਾਜਨੀਤੀ ਲੋਕਾਂ ਦੀ ਜਿਹੜੀ ਦਖਲਅੰਦਾਜ਼ੀ ਘਟ ਜਾਵੇ ਤਾਂ ਮੈਂ ਸਮਝਦਾ ਪੁਲਿਸ ਵੀ ਅੰਡਰ ਪ੍ਰੈਸ਼ਰ ਜਿਹੜਾ ਕੰਮ ਕਰਦੀ ਉਹ ਹਟ ਜਾਏਗੀ।
ਰਾਜਨੀਤੀ ਬਿਲਕੁਲ ਉਹਦੇ ਅੰਡਰ ਕੀ, ਰਾਜਨੀਤੀ ਬਿਲਕੁਲ ਨਹੀਂ ਹੋਣੀ ਚਾਹੀਦੀ। ਰਾਜਨੀਤੀ ਦਾ ਕੋਈ ਪਾਵਰ ਕੋਈ ਨਹੀਂ ਹੋਣੀ ਚਾਹੀਦੀ ਵੀ ਕਿਸੇ ਥਾਣੇ ਜਾ ਕੇ ਟੈਲੀਫੋਨ ਕਰ ਦੇਵੇ। ਦੇਖੋ ਕ੍ਰਾਈਮ ਖਤਮ ਹੁੰਦਾ। ਆ ਤੁਸੀਂ ਸ਼ਾਮ ਨੂੰ ਜਾਓ, ਤੁਹਾਨੂੰ ਲੁੱਟ ਖੋਹ ਰੋਜ਼ ਦੀਆਂ 5, 7, 10 ਲੁੱਟ ਖੋਹਾਂ ਰੋਜ਼ ਦੇ ਕੰਮ ਹੈ ਇਹ। ਜੀ ਦੇਖੋ ਨਾ ਪੈਟਰੋਲ ਪੰਪ, ਪੈਟਰੋਲ ਪੰਪ ਕਹਿੰਦੇ 11 ਵਜੇ ਤੋਂ ਬਾਅਦ ਅਸੀਂ ਨਹੀਂ ਪੈਟਰੋਲ ਪੰਪ ਖੋਲ੍ਹਣੇ। ਕਿਉਂ ਨਹੀਂ ਖੋਲ੍ਹਣੇ ਜੀ? ਇਹ ਕਹਿੰਦਾ ਲੋਕ ਲੁੱਟ ਕੇ ਲੈ ਜਾਂਦੇ ਸਾਨੂੰ।
ਉਹ ਕਹਿੰਦੇ ਸਾਡੇ ਦੋ ਬੰਦੇ ਹੁੰਦੇ, ਰਾਤ ਨੂੰ 10-10 ਬੰਦੇ ਆ ਜਾਂਦੇ ਆ, ਲੁੱਟ ਕੇ ਲੈ ਜਾਂਦੇ ਸਾਡਾ।
ਲੁੱਟ ਕੇ ਲੈ ਜਾਂਦੇ।
ਮੈਂ ਹੁਣ ਜੈਨ ਸਾਹਿਬ, ਕੱਲ੍ਹ ਪਰਸੋਂ ਖਬਰ ਪੜ੍ਹ ਰਿਹਾ ਸੀ ਵੀ ਇੰਨੀ ਭੁੱਖਮਰੀ ਹੋ ਗਈ, ਇੰਨਾ ਮਾਹੌਲ ਖਰਾਬ ਹੋ ਗਿਆ, ਕੰਜਕਾਂ ਕਿਸੇ ਘਰ ਤੋਂ ਕੰਜਕਾਂ ਨਿਕਲੀਆਂ, ਕੰਜਕਾਂ ਦੇ ਨਾਲੇ ਦਿਨ, ਤੇ ਉਹ ਵਿਚਾਰੀਆਂ ਆਪਣੇ ਘਰਾਂ ਨੂੰ ਜਾ ਰਹੀਆਂ, ਉਹਨਾਂ ਦੇ ਜਿਹੜੇ ਕੰਜਕਾਂ ਦੇ ਪੈਸੇ ਲਿੱਤੇ ਸੀ ਉਹ ਖੋਹ ਕੇ ਲੈ ਗਏ।
ਉਹ ਵੀ ਖੋਹ ਕੇ ਲੈ ਗਏ।
ਦੱਸੋ, ਇਹ ਹਾਲਾਤ ਨੇ ਅੱਜ ਕੱਲ੍ਹ।
ਨਸ਼ਾ ਕਰਕੇ ਨਾ ਜੀ ਲੁੱਟ ਖੋਹ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਜੇ ਚੰਗੀਆਂ ਸਜ਼ਾਵਾਂ ਦੇਣ ਤੇ ਚੰਗੇ ਉਹਨਾਂ ਨੂੰ ਰੱਖਣ ਜੇਲ੍ਹਾਂ ਦੇ ਵਿੱਚ, ਤਾਂ ਮੇਰੇ ਹਿਸਾਬ ਨਾਲ ਖਤਮ ਹੋ ਸਕਦੀ ਹੈ। ਅੱਜ ਯੋਗੀ ਨੇ ਵੀ ਕੀਤਾ ਹੀ ਹੈ ਨਾ। ਆਪਾਂ ਯੂਪੀ ਦੇ ਵਿੱਚ ਕਿੰਨਾ ਮਤਲਬ ਘਟਿਆ ਵਾ, ਗ੍ਰਾਫ ਬਹੁਤ ਨੀਚੇ ਗਿਆ ਵਾ। ਪੰਜਾਬ ਵਿੱਚ ਤਾਂ ਬਹੁਤ ਪੜ੍ਹਿਆ ਲਿਖਿਆ ਪੰਜਾਬ ਹੈ, ਇੱਥੇ ਲੋਕ ਬੜੇ ਸਾਫ਼ ਸੁਥਰੇ ਢੰਗ ਨਾਲ ਰਹਿੰਦੇ ਆ। ਇਹਦਾ ਕੁਝ ਲੋਕਾਂ ਨੇ ਗੜਬੜ ਕਰਤੀ। ਇਹ ਸਰਕਾਰ ਨੂੰ ਬਹੁਤ ਸਖਤੀ ਕਰਨੀ ਚਾਹੀਦੀ ਹੈ। ਸਖਤੀ ਕੀਤੀ ਨਹੀਂ ਕੰਮ ਹੋ ਜਾਊਗਾ। ਦੂਜੀ ਨੰਬਰ ਆ ਗਈ ਭ੍ਰਿਸ਼ਟਾਚਾਰ ਦੀ।
ਜੀ।
ਇਹ ਤਾਂ ਹੋ ਗਿਆ ਵੀ ਜੇ ਤੁਸੀਂ ਥਾਣਿਆਂ ਦੇ ਵਿੱਚ ਪੂਰੇ ਮੁਲਾਜ਼ਮ ਹੋਣਗੇ, ਪੂਰੇ ਪੁਲਿਸ ਦੇ ਬੰਦੇ ਹੋਣਗੇ, ਤਾਂ ਇਹ ਜਿਹੜਾ ਕ੍ਰਾਈਮ ਬਹੁਤ ਘਟ ਸਕਦਾ। ਇਹ ਰਾਜਨੀਤੀ ਜਿਹੜੀ ਹੈ ਉਹ ਇੰਟਰਫੇਅਰ ਬੰਦ ਹੋ ਜਾਵੇ। ਜੇ ਭ੍ਰਿਸ਼ਟਾਚਾਰ ਦੀ ਗੱਲ ਕਰਦੇ ਹਾਂ, ਤਾਂ ਜੇ ਭ੍ਰਿਸ਼ਟਾਚਾਰ ਖਤਮ ਕਰਨਾ, ਸਭ ਤੋਂ ਪਹਿਲਾਂ ਜਿਹੜੇ ਆਪ ਦੇ ਰਾਜਨੀਤਿਕ ਲੋਕ ਨੇ, ਉਹ ਭ੍ਰਿਸ਼ਟਾਚਾਰ ਖੁਦ ਖਤਮ ਕਰਨ।
ਜੀ।
ਜੇ ਉਹ ਖੁਦ ਖਤਮ ਕਰਨਗੇ ਤਾਂ ਹੀ ਲੋਕਾਂ ਨੂੰ ਕਹਿਣਗੇ ਵੀ ਭ੍ਰਿਸ਼ਟਾਚਾਰ ਨਹੀਂ ਕਰਨਾ। ਜੇ ਉਹ ਕਹਿੰਦੇ ਭਾਈ ਸਾਹਿਬ ਪੈਸੇ ਲੈ ਲਓ, ਕੋਈ ਗੱਲ ਨਹੀਂ, ਮੇਰਾ ਵੀ ਹਿੱਸਾ ਰੱਖ ਲਿਓ, ਤਾਂ ਫਿਰ ਤਾਂ ਭ੍ਰਿਸ਼ਟਾਚਾਰ ਵਧਣਾ ਹੀ ਹੈ ਨਾ ਜੀ। ਆਹ ਰਾਜ ਸਭਾ ਦਾ ਵੀ ਬਣਾਇਆ ਜਿਹੜਾ ਮੈਂਬਰ ਰਜਿੰਦਰ ਗੁਪਤਾ ਜੀ ਬਣਾਏ ਨੇ, ਹੈਂ, ਮੈਨੂੰ ਦੱਸੋ ਇਹਨੂੰ ਹੁਣ ਕੈਂਡੀਡੇਟ ਬਣਾਤਾ ਉੱਥੇ ਦਾ, ਤੁਸੀਂ ਕੀ ਸਮਝਦੇ ਹੋ?
ਐਵੇਂ ਕੈਂਡੀਡੇਟ ਬਣਾਤਾ। ਜਿੱਤ ਜਾਣੀ ਇਹਨਾਂ ਨੇ, ਰਾਜ ਸਭਾ ਦਾ ਮੈਂਬਰ ਬਣਨੀ ਹੈ, ਕਿਉਂਕਿ ਵੋਟਿੰਗ ਇਹਨਾਂ ਦੀ ਜ਼ਿਆਦਾ ਵਾ, ਕਿਉਂਕਿ ਸਾਰੇ ਬੰਦੇ ਇਹਨਾਂ ਦੇ 92, ਮਤਲਬ 93 ਇਹਨਾਂ ਦੇ ਹੈਗੇ ਨੇ ਐਮਐਲਏ, ਤਾਂ ਜਿੱਤਣਾ ਤਾਂ ਇਹਨਾਂ ਨੇ ਹੀ ਹੈ। ਮੈਂ ਲਵਲੀ ਬਣਾਤਾ ਸੀਗਾ, ਸੰਜੀਵ ਅਰੋੜਾ ਜੀ ਬਣਾਤੇ ਸੀ। ਇਹ ਕਦ ਨਹੀਂ ਬਣ ਰਹੇ ਨੇ? ਇਹ ਸਮਾਜ ਦੇ ਕੰਮ ਕਰਨ ਵਾਸਤੇ ਬਣਾ ਰਹੇ ਆ।
ਨਹੀਂ, ਤੁਸੀਂ ਕਹਿਣ ਤੋਂ ਗੁਰੇਜ਼ ਕਰ ਰਹੇ ਹੋ ਵੀ ਜਿਹੜੇ ਲੋਕ ਬਣੇ ਨੇ, ਇਹ ਮਿਲੀਅਨਰ ਲੋਕ ਨੇ, ਪੈਸਾ ਇਹਨਾਂ ਕੋਲ ਜ਼ਿਆਦਾ ਹੈ, ਇਹਨਾਂ ਦੀ ਪਾਕਟ ਜਿਹੜੀ ਉਹ ਭਾਰੀ ਹੈ, ਤਾਂ ਕਰਕੇ ਇਹਨਾਂ ਦੇ ਇਹ ਨਜ਼ਰਾਂ 'ਚ ਆ ਜਾਂਦੇ ਨੇ ਲੋਕ।
ਇਹੀ ਤਾਂ ਗੱਲ ਹੈ ਵੀ ਇਹਨਾਂ ਨੂੰ ਆਪ ਪਾਰਟੀ ਨੇ ਪੈਸਾ ਚਾਹੀਦਾ ਵਾ, ਉਹਨੂੰ ਕੋਈ ਮਤਲਬ ਨਹੀਂ ਅਸੀਂ ਸਮਾਜ ਦੀ ਸੇਵਾ ਕਰਨੀ ਹੈ, ਲੋਕਾਂ ਦੀ ਸੇਵਾ ਕਰਨੀ ਹੈ, ਪੰਜਾਬ ਦੀ ਸੇਵਾ ਕਰਨੀ ਹੈ। ਪੰਜਾਬ ਨੂੰ ਲੁੱਟਣ ਆਏ ਨੇ, ਲੁੱਟ ਹੀ ਲਿਆ, ਲੁੱਟਣ ਕੀ ਆਏ ਨੇ, ਲੁੱਟ ਹੀ ਲਿਆ।
ਚਲੋ ਜੈਨ ਸਾਹਿਬ, ਆਖਰੀ ਪ੍ਰਸ਼ਨ ਪੁੱਛੂੰਗਾ ਤੁਹਾਡੇ ਤੋਂ ਵੀ ਤੁਸੀਂ ਬੀਇੰਗ ਏ ਵਪਾਰੀ ਕਿੱਦਾਂ ਦੇਖਦੇ ਹੋ ਵੀ 2027 ਦੇ ਵਿੱਚ ਜਿਹੜਾ ਵਪਾਰੀ ਤਬਕਾ, ਕਿਉਂਕਿ ਵਪਾਰੀਆਂ ਦੀ ਵੋਟ ਬੈਂਕ ਬਹੁਤ ਹੈ, ਸ਼ਹਿਰਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ ਨਾ, ਤੇ ਕੀ ਲੱਗਦਾ ਵੀ 2027 ਦੇ ਵਿੱਚ ਵਪਾਰੀ ਹੁਣ ਸੂਝ-ਬੂਝ ਨਾਲ ਵੋਟ ਪਾਏਗਾ ਕਿ ਉਹੀ 2022 ਵਾਲਾ ਹਾਲ ਹੋਏਗਾ ਵੀ ਅੱਖਾਂ ਬੰਦ ਕਰਕੇ ਵੋਟ ਪਾ ਦਈਏ?
ਇਹ 2027 'ਚ ਵੋਟ ਨਹੀਂ ਪੈਂਦੀ ਇਹਨਾਂ ਨੂੰ, ਕਿਉਂਕਿ ਪੰਜਾਬ ਜੇ ਸਾਡਾ ਵਪਾਰ ਹੀ ਖਤਮ ਹੋ ਗਿਆ, ਜੇ ਸਾਡੀ ਰੋਜੀ ਰੋਟੀ ਖਤਮ ਹੁੰਦੀ ਹੈ, ਫਿਰ ਕਿਉਂ ਵੋਟ ਪਾਊਗਾ ਬੰਦਾ? ਨਹੀਂ ਪਾਏਗਾ। ਹਾਂ, ਜਿਹਨਾਂ ਨੂੰ ਫਰੀ ਫਰੀ ਮਿਲਦਾ ਮਾਲ, 300 ਮੀਟਰ ਫਰੀ, ਉਹਨਾਂ ਦੀ ਗੱਲ ਵੱਖਰੀ ਹੈ। ਵਪਾਰੀ ਬੰਦਾ ਤਾਂ ਬਿਲਕੁਲ ਵੋਟ ਨਹੀਂ ਪਾਉਂਦਾ। ਕੀ ਯਕੀਨ ਕਰੋਗੇ, ਮੈਂ ਤੁਹਾਨੂੰ ਇੱਕ ਨਵੀਂ ਗੱਲ ਦੱਸਣ ਲੱਗਿਆ। ਦੋ ਵਾਰ ਟੈਂਡਰ ਲੱਗੇ ਕਾਰਪੋਰੇਸ਼ਨ ਦੇ ਹੁਣ। ਪਹਿਲਾਂ ਟੈਂਡਰ ਲੱਗੇ ਹੈ, ਉਹ ਪਤਾ ਨਹੀਂ ਕੈਂਸਲ ਹੋਣੇ ਆ, ਪਤਾ ਨਹੀਂ ਮਿਲਣਾ ਕਿਸੇ ਨੂੰ, ਪਤਾ ਹੀ ਕੁਝ ਨਹੀਂ। ਉਹ ਤਾਂ ਦੋ ਵਾਰ ਟੈਂਡਰ ਲੱਗੇ, ਟੈਂਡਰ ਹੋਰ ਲੱਗੇ, ਕਿਸੇ ਵੀ ਠੇਕੇਦਾਰ ਟੈਂਡਰ ਨਹੀਂ ਪਾਏ। ਕਹਿੰਦੇ ਪਾਣਾ ਹੀ ਨਹੀਂ ਯਾਰ, ਕਹਿੰਦੇ ਪਤਾ ਨਹੀਂ ਕਦੋਂ ਕੋਈ ਬੰਦਾ ਅੱਗੇ ਅਟੈਕ ਕਰ ਦੇਵੇ ਯਾਰ। ਜਿਹੜੇ ਗੈਂਗ ਲੋਕ ਹੁੰਦੇ, ਗੈਂਗ ਨਾਲ ਜੁੜੇ ਹੋਏ ਆ, ਉਹ ਵਿੱਚ ਇੰਟਰਫੇਅਰ ਕਰਨ ਲੱਗ ਗਏ।
ਮਤਲਬ ਵਪਾਰੀ ਡਰ ਗਿਆ ਕਿਤੇ।
ਵਪਾਰੀ ਡਰ ਗਿਆ। ਆਹ ਟਾਈਮ ਮਾੜਾ ਹੀ ਹੈ। ਆਹ ਸੜਕਾਂ ਸੁੜਕਾਂ ਦਾ ਬਹੁਤ ਮਾੜਾ ਹਾਲ ਹੈ, ਇਹ ਔਖੀਆਂ ਬਣਨੀਆਂ।
ਕੀ ਕਹਿਣਾ ਚਾਹੁੰਦੇ ਹੋ, ਪ੍ਰਸ਼ਾਸਨ ਨੂੰ ਕੀ ਅਪੀਲ ਹੈ, ਸਰਕਾਰ ਨੂੰ ਕੀ ਅਪੀਲ ਹੈ, ਜੇ ਤੁਹਾਡੀ ਗੱਲ ਸੁਣੀ ਜਾਵੇ ਤਾਂ ਉੱਥੇ ਤੱਕ ਪਹੁੰਚੇ?
ਸਰਕਾਰ ਨੂੰ ਅਪੀਲ ਤਾਂ ਇਹੀ ਹੈ ਵੀ ਇੱਕ ਤਾਂ ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ ਕੋਈ ਨਾ ਕੋਈ ਹੱਲ ਕਰੇ। ਆਪਣੇ ਜਿਹੜੇ ਉਹਨਾਂ ਦੇ ਰਾਜਨੀਤਿਕ ਲੋਕ ਹੈ, ਉਹਨਾਂ ਦੇ ਉੱਪਰ ਸਖਤੀ ਕੀਤੀ ਜਾਵੇ ਵੀ ਸੈਟਿੰਗ ਨਹੀਂ ਕਰਨੀ, ਕੰਮ ਕਰੋ, ਸੇਵਾ ਕਰੋ। ਪਰ ਇਹ ਸਰਕਾਰ ਹੀ ਆਪ ਇਦਾਂ ਦੀ ਹੈ, ਫੇਰ ਕੀ ਕਰੋਗੇ ਯਾਰ? ਕਿਹਨੂੰ ਅਪੀਲ ਕਰੀਏ? ਤੁਹਾਡੀ ਗੱਲ ਤੇ ਮੈਂ ਅਪੀਲ ਕਿਹਨੂੰ ਕਰਨੀ ਹੈ? ਅਪੀਲ ਤਾਂ ਉਹਨੂੰ ਕਰਾਂਗੇ ਨਾ ਜਿਹੜਾ ਬੰਦਾ ਸੁਣਦਾ ਹੋਵੇ। ਜੇ ਆਪ ਹੀ ਉੱਪਰੋਂ ਹੀ ਮਾੜਾ ਹਾਲ ਹੈ, ਉੱਪਰੋਂ ਲੈ ਕੇ ਥੱਲੇ ਤੱਕ ਹੀ ਮਾੜਾ ਹਾਲ ਹੈ, ਕਿਹਨੂੰ ਅਪੀਲ ਕਰੋਗੇ ਤੁਸੀਂ?
ਮਤਲਬ ਰੱਬ ਹੀ ਰਾਖਾ ਫਿਰ।
ਰੱਬ ਰਾਖਾ ਹੀ ਹੈ, ਪੰਜਾਬ ਦਾ ਰੱਬ ਰਾਖਾ ਹੀ ਹੈ। ਸਰਕਾਰ ਬਦਲੂਗੀ 2027, ਸਾਰੇ ਵਪਾਰੀ ਉਮੀਦ ਰੱਖਦੇ ਆ ਕਿ ਕੋਈ ਨਾ ਕੋਈ ਸਰਕਾਰ ਬਦਲੇ। ਜ਼ਿਆਦਾ ਲੋਕਾਂ ਦਾ ਇੰਟਰਸਟ ਇਹ ਹੈ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਰਲ ਕੇ ਪੰਜਾਬ 'ਚ ਆਉਣ। ਇਹ ਦੋਨੇ ਇਕੱਠੇ ਹੋ ਕੇ ਆਉਂਦੇ ਆ, ਫਿਰ ਜਿਹੜਾ ਕਰਜ਼ਾ ਕੁਰਜ਼ਾ ਲਾਹ ਦੇਵੇ ਸੈਂਟਰ ਦੀ ਸਰਕਾਰ, ਉਹਨੂੰ ਕੋਈ ਫਰਕ ਨਹੀਂ ਪੈਣਾ।
ਲੱਗਦਾ ਇਹ ਚੀਜ਼ ਮੁਨਾਸਿਬ ਹੋ ਜੂਗੀ?
ਹੋ ਸਕਦੀ ਹੈ, ਕਿਉਂ ਨਹੀਂ ਹੋ ਸਕਦੀ? ਕੱਲੇ ਕੱਲੇ ਨੇ ਜਿੱਤਣਾ ਕੋਈ ਨਹੀਂ।
ਪਰ ਬੀਜੇਪੀ ਤਾਂ ਜ਼ਿਆਦਾ ਨੇੜਤਾ ਦਿਖਾ ਰਹੀ ਹੈ ਅੰਮ੍ਰਿਤਪਾਲ ਦੀ ਪਾਰਟੀ ਨਾਲ।
ਨਹੀਂ ਜੀ ਨਹੀਂ।
ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਦਾ ਕੱਲ ਪਰਸੋਂ ਬਿਆਨ ਸੀ।
ਨਹੀਂ ਜੀ ਨਹੀਂ, ਜਿਹੜੀ ਅਕਾਲੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਜਿਹਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ, ਉਹਨਾਂ ਨਾਲ ਅਟੈਚਮੈਂਟ ਹੋ ਸਕਦੀ ਹੈ। ਉਹਨਾਂ ਨੂੰ ਤਾਂ ਉਹਦਾ ਖਾਲਿਸਤਾਨੀ ਟਾਈਪ ਲੋਕ ਹੋ ਗਏ ਇਕੱਠੇ, ਉਹਨਾਂ ਨੂੰ ਵੋਟ ਨਹੀਂ ਪੈਣੀ, ਕਿਉਂਕਿ ਅੱਜ ਖਾਲਿਸਤਾਨ ਜਿਹੜਾ ਖਤਮ ਹੋ ਚੁੱਕਿਆ। ਪੰਜਾਬ ਦੇ ਵਿੱਚ ਖਾਲਿਸਤਾਨ ਕਿੱਥੇ ਹੈ? ਕਿੱਥੇ ਖਾਲਿਸਤਾਨ ਨਹੀਂ? ਉਹ ਤਾਂ ਐਵੇਂ ਥੋੜ੍ਹੇ ਰੌਲਾ ਪਾਉਂਦੇ ਆ।
ਪਰ ਅੰਮ੍ਰਿਤਪਾਲ ਜੈਨ ਸਾਹਿਬ ਸਭ ਤੋਂ ਵੱਡੀ ਲੀਡ ਨਾਲ ਪੰਜਾਬ ਦੇ ਵਿੱਚੋਂ ਜਿੱਤਿਆ ਉਦੋਂ।
ਉਹ ਇੱਕੋ ਬੰਦਾ ਜਿੱਤਿਆ ਸੀ ਨਾ, ਇੱਕ ਦੋ ਬੰਦਿਆਂ ਨਾਲ ਕੀ ਫਰਕ ਪੈਂਦਾ? ਜਿਹੜੇ ਇਲਾਕੇ ਹੁੰਦੇ ਆ, ਕਈ ਲੋਕ ਡਰ ਕੇ ਪਾ ਦਿੰਦੇ ਆ, ਕੋਈ ਇੱਦਾਂ ਪਾ ਦਿੰਦੇ ਆ, ਉਹ ਲੱਗਦਾ ਵੀ ਸ਼ਾਇਦ ਕੋਈ ਵਧੀਆ ਕੰਮ ਕਰੇ, ਉਮੀਦ ਵੀ ਰੱਖ ਲੈਂਦੇ ਆ ਲੋਕ। ਹੁਣ ਸਾਨੂੰ ਪਤਾ ਲੱਗ ਗਿਆ ਯਾਰ, ਸਭ ਜਿਹੜੇ ਬੰਦੇ ਆ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਹੋਏ ਨੇ। ਅੱਜ ਪੰਜਾਬ ਦੇ ਵਿੱਚ ਲੋਕ ਸ਼ਾਂਤੀ ਚਾਹੁੰਦੇ ਆ। ਜੇ ਪੰਜਾਬ ਵਿੱਚ ਸ਼ਾਂਤੀ ਹੋ ਜੇ, ਭ੍ਰਿਸ਼ਟਾਚਾਰ ਖਤਮ ਹੋ ਜੇ, ਆਹ ਜਿਹੜੇ ਡਾਕੇ ਪੈਣੇ ਬੰਦ ਹੋ ਜਾਣ, ਤਾਂ ਪੰਜਾਬ ਸਾਡਾ ਬਹੁਤ ਜਲਦੀ ਉਤਾਂਹ ਨੂੰ ਜਾਊਗਾ। ਇਹ ਬਾਕੀ ਸੋਨੇ ਦੀ ਚਿੜੀ ਬਣੂ ਪੰਜਾਬ।
ਕੀ ਲੱਗਦਾ ਬੀਜੇਪੀ ਦੇ ਲੀਡਰ ਵੀ ਇਹੀ ਚੀਜ਼ ਮੰਨਦੇ ਆ ਜੋ ਤੁਸੀਂ ਧਾਰਨਾ ਕੀਤੀ ਵੀ ਅਕਾਲੀ ਬੀਜੇਪੀ ਇਕੱਠੇ ਹੋਣੇ ਚਾਹੀਦੇ? ਬੀਜੇਪੀ ਦੇ ਲੀਡਰ ਵੀ ਮੰਨਦੇ ਨੇ ਇਹ ਗੱਲ ਵੀ ਅਕਾਲੀ ਦਲ ਨੇੜੇ ਹੋਣਾ ਚਾਹੀਦਾ ਬੀਜੇਪੀ ਦੇ?
ਤੇ ਉਹ ਕੈਪਟਨ ਸਾਹਿਬ ਵੀ ਹੁਣ ਕਹਿ ਕੇ ਹਟੇ ਤੇ ਜਾਖੜ ਸਾਹਿਬ ਵੀ ਕਹਿ ਰਹੇ ਆ, ਕਾਫੀ ਲੋਕ ਕਹਿ ਰਹੇ ਨੇ ਵੀ ਭਾਰਤੀ ਜਨਤਾ ਪਾਰਟੀ ਅਕਾਲੀ ਹੋਣਗੇ, ਕਿਉਂਕਿ ਇਹ ਉਹ ਲੋਕ ਕਹਿ ਰਹੇ ਜਿਹਨੂੰ ਪਤਾ ਇਕੱਲੇ ਭਾਰਤੀ ਜਨਤਾ ਪਾਰਟੀ ਨਹੀਂ ਜਿੱਤ ਸਕਦੀ।
ਮਤਲਬ ਵੱਡੀ ਲੀਡਰਸ਼ਿਪ ਇਸ ਫੈਸਲੇ ਦੇ ਹੱਕ 'ਚ ਹੈ।
ਦੂਜੇ ਨੰਬਰ ਤੇ ਜਿਹੜੇ ਅਕਾਲੀ ਵੀ ਇਕੱਲੇ ਨਹੀਂ ਜਿੱਤ ਸਕਦੇ, ਇਹ ਦੋਨੇ ਇਕੱਠੇ ਹੋਣਗੇ ਤਾਂ ਜਿੱਤ ਸਕਦੇ ਆ। ਇਹ ਤਾਂ ਹੈ ਨਹੀਂ ਭਾਰਤੀ ਜਨਤਾ ਪਾਰਟੀ ਕਾਂਗਰਸ ਨਾਲ ਰਲ ਜੂਗੀ ਜਾਂ ਆਪ ਨਾਲ ਰਲ ਜੂਗੀ, ਰਲ ਨਹੀਂ ਸਕਦੀ, ਅਕਾਲੀਆਂ ਨਾਲ ਹੀ ਰਲ ਸਕਦੀ ਹੈ। ਅਕਾਲੀ ਸਰਕਾਰ ਜਿਹੜੀ ਹੈ ਵਪਾਰੀਆਂ ਲਈ ਵੀ ਵਧੀਆ। ਤੁਸੀਂ ਦੇਖਿਆ ਤੇ ਅਕਾਲੀਆਂ ਦੇ ਰਾਜ ਦੇ ਵਿੱਚ ਕਿਤੇ ਗੁੰਡਾਗਰਦੀ ਦੇਖਿਆ ਨਾ ਭ੍ਰਿਸ਼ਟਾਚਾਰ ਜਿੰਨਾ ਅੱਜ ਨਜ਼ਰ ਆ ਰਿਹਾ ਬਹੁਤ ਜ਼ਿਆਦਾ ਫਰਕ ਹੈ।
ਜੀ, ਬਿਲਕੁਲ।
ਉਹ 'ਚ ਆਪਣਾਪਨ ਲੱਗਦਾ ਸੀਗਾ। ਅੱਜ ਤੁਸੀਂ ਦੇਖੋ ਨਾ ਕਿੱਡਾ ਬਿਕਰਮ ਮਜੀਠੀਆ ਅੰਦਰ, ਪਤਾ ਕਿਹੜੇ ਲੀਡਰ ਅੰਦਰ, ਫਿਰ ਕਹਿੰਦੇ ਆ ਜੀ ਅਸੀਂ ਬਦਲਾਖੋਰੀ ਨਾਲ ਕੰਮ ਕਰਦੇ ਆ। ਜੇ ਕੇਜਰੀਵਾਲ ਅੰਦਰ ਕਰਦੇ ਆ, ਫਿਰ ਕਹਿੰਦੇ ਬਦਲਾਖੋਰੀ ਕਰਦੇ ਆ। ਜੇ ਤੁਸੀਂ ਪੰਜਾਬ 'ਚ ਕਰ ਰਹੇ ਹੋ, ਉਹ ਮਨੀਸ਼ ਸਿਸੋਦੀਆ ਅੰਦਰ, ਕਹਿੰਦੇ ਬਦਲਾਖੋਰੀ ਨਾਲ ਕੀਤਾ ਜੀ ਸੈਂਟਰ ਸਰਕਾਰ ਨੇ, ਹੈਂ ਸੰਜੇ ਨੂੰ ਅੰਦਰ ਕੀਤਾ, ਬਦਲਾਖੋਰੀ ਨਾਲ ਕੀਤਾ। ਜੇ ਪੰਜਾਬ 'ਚ ਆਪ ਕਰਦੇ ਹੋ, ਇਹ ਬਦਲਾਖੋਰੀ ਨਹੀਂ ਹੈਗੀ? ਇਹ ਤਾਂ ਬਦਲਾਖੋਰੀ ਹੈ ਨਾ।
ਪਰ ਉਹ ਕਹਿੰਦੇ ਆਏ ਨਾਲੋਂ ਵੱਧ ਸੰਪਤੀ ਜਿਹੜੀ ਆ ਉਹ ਮਜੀਠੀਆ ਸਾਹਿਬ ਦੇ ਕਾਗਜ਼ ਪੱਤਰਾਂ ਚੋਂ ਨਿਕਲੀ ਹੈ, ਤਾਂ ਕਰਕੇ ਉਹ ਇਨਵੈਸਟੀਗੇਸ਼ਨ ਦੇ ਤੌਰ ਤੇ ਉਹ ਸਿੱਧ ਹੋ ਗਏ ਨੇ ਤੇ ਅੰਦਰ ਕਰਤਾ।
ਉਹ ਤਾਂ ਜਦੋਂ ਹੁਣ ਇਹ ਸਰਕਾਰ ਨੇ ਜਾਊਗੀ ਤਾਂ ਇਹਨਾਂ ਦੇ ਵੀ ਫਿਰ ਜਿਹੜੀ ਗਿਣਤੀ ਕਰਾਂਗੇ ਤਾਂ ਵੱਧ ਹੀ ਨਿਕਲਣੀ, ਘੱਟ ਥੋੜ੍ਹੀ ਕਰਨੀ ਹੈ। ਜਿਨ੍ਹਾਂ ਦੇ ਪੱਲੇ ਕੁਛ ਨਹੀਂ ਸੀ, ਅੱਜ ਉਹ ਕਰੋੜਾਪਤੀ ਪਹੁੰਚ ਗਏ। ਕਿੱਦਾਂ ਪੈਸਾ ਤਾਂ ਆਉਂਦਾ ਹੀ ਹੈ ਜੀ, ਜਿਹੜੇ ਇਹਨਾਂ ਨੇ ਤਾਂ ਪੈਸਾ ਬਹੁਤ ਨਜਾਇਜ਼ ਕਮਾਇਆ, ਬਹੁਤ ਜ਼ਿਆਦਾ।
ਕਈ ਐਮਐਲਏ ਨੇ ਕੋਠੀਆਂ ਵੀ ਬਣਾ ਲਈਆਂ ਜੀ ਆਪਣੀਆਂ।
ਬਹੁਤ ਜ਼ਿਆਦਾ। ਮੈਂ ਨਾ ਜੀ ਇਹ ਜੀ ਦੇਖੋ, ਜਦੋਂ ਦੂਜੀ ਸਰਕਾਰ ਆਊਗੀ ਨਾ, ਫਿਰ ਰਿਜ਼ਲਟ ਨਿਕਲੂਗਾ। ਅੱਜ ਤੱਕ ਕੋਈ ਬੋਲ ਹੀ ਨਹੀਂ ਸਕਦਾ ਨਾ, ਅੱਜ ਕੋਈ ਬੋਲ ਨਹੀਂ ਸਕਦਾ। ਅੱਜ ਕੱਲ੍ਹ ਤਾਂ ਇਹਨਾਂ ਦੀ ਸਰਕਾਰ ਜਿਹੜੀ ਹੈ ਬੜੀ ਪਾਵਰਫੁਲ ਹੈ, ਤੁਹਾਡੇ ਨਾਲ ਹੀ ਪਰਚਾ ਹੋ ਜਾਊਗਾ। ਜੇ ਕੋਈ ਨਿਊਜ਼ ਵਾਲਾ ਬੰਦਾ ਲਾਊਗਾ, ਇਹਨਾਂ ਦੇ ਹੱਕ 'ਚ ਨਹੀਂ ਲਾਊਗਾ, ਉਹਦਾ ਚੈਨਲ ਹੀ ਬੰਦ ਕਰ ਦੇਣਗੇ। ਇਹ ਤਾਂ ਮੀਡੀਆ ਦੇ ਉੱਪਰ ਹੀ ਆਪਣਾ ਕਬਜ਼ਾ ਕਰਨਾ ਚਾਹੁੰਦੇ ਆ।
ਡਿਕਟੇਟਰਸ਼ਿਪ ਚੱਲ ਰਹੀ ਹੈ।
ਪੂਰੀ ਪੂਰੀ।
ਚਲੋ, ਬਹੁਤ ਬਹੁਤ ਧੰਨਵਾਦ ਜੈਨ ਸਾਹਿਬ ਸਮਾਂ ਦੇਣ ਲਈ। ਸੋ ਇਹ ਸੀਗੇ ਵਿਨੋਦ ਜੈਨ ਜੀ, ਜੋ ਕਿ ਇੱਕ ਵਪਾਰੀ ਨੇ। ਇਹਨਾਂ ਨੇ ਕਿਹਾ ਵੀ ਅਗਰ ਪੰਜਾਬ ਦੀ ਤਰੱਕੀ ਕੋਈ ਹੋਰ ਕਰ ਸਕਦਾ ਹੈ, ਕੋਈ ਦੂਜੀ ਪਾਰਟੀ ਕਰ ਸਕਦੀ ਹੈ, ਤੇ ਉਹ ਬੀਜੇਪੀ ਅਕਾਲੀ ਦਲ ਅਗਰ ਜੁਆਇੰਟ ਹੋ ਜਾਣ ਤਾਂ ਪੰਜਾਬ ਦੀ ਤਰੱਕੀ ਜਿੱਦਾਂ ਪਿਛਲੇ ਸਮੇਂ 'ਚ ਕਰਦੀ ਆ ਰਹੀ ਹੈ ਸਰਕਾਰਾਂ, ਹੁਣ ਵੀ ਹੋਏਗੀ। ਔਰ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਨੇ ਕਿਹਾ ਵੀ ਉਸ ਤੇ ਤਾਂ ਸਾਡਾ ਰੱਬ ਰਾਖਾ ਹੈ, ਉਸ ਪਾਰਟੀ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਉਮੀਦ ਨਹੀਂ ਹੈਗੀ। ਪੰਜਾਬ ਦੇ ਲੋਕਾਂ ਨੂੰ ਵੀ ਕਿਹਾ ਵੀ ਪੰਜਾਬ ਦੇ ਲੋਕ ਵੀ ਉਸ ਪਾਰਟੀ ਤੇ ਕੋਈ ਉਮੀਦ ਨਾ ਰੱਖਣ, ਕਿਉਂਕਿ ਇਹ ਪਾਰਟੀ ਪੰਜਾਬ ਦਾ ਭਲਾ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ। ਬਾਕੀ ਹੁਣ ਆਉਣ ਵਾਲਾ ਸਮਾਂ ਦੱਸੇਗਾ 2027 ਦੇ ਵਿੱਚ ਲੋਕਾਂ ਦਾ ਕੀ ਰੁਖ ਰਹਿੰਦਾ। ਬਹੁਤ ਬਹੁਤ ਧੰਨਵਾਦ।